Kamo.
ਬੋਲੋ।
ਚੱਲ ਠੀਕ ਆ, ਮੈਂ ਚੱਲਿਆ ਕੰਮ ਤੇ।
ਚੱਲਿਆ ਕੰਮ ਤੇ, ਹੋਰ ਕੰਮ ਵੀ ਕੀ ਆ? ਕੰਮ ਤੇ ਚੱਲਿਆ, ਰੋਟੀ ਬਣਾ ਦੇ, ਕੱਪੜੇ ਦੇ ਦੇ। ਤੁਹਾਨੂੰ ਇੰਨਾ ਪਤਾ, ਮੈਂ ਤੁਹਾਨੂੰ ਪੈਸਿਆਂ ਨੂੰ ਕਿਹਾਗਾ ਵੀ ਭਾਈ ਮੈਂ ਕੱਪੜੇ ਬਣਾਉਣੇ ਹੈਗੇ, ਉਹ ਵੀ ਸਰਦੀਆਂ ਵਾਲੇ।
Kamo, 25-30 ਹਜ਼ਾਰ ਰੁਪਏ ਨਾਲ ਬਣਦਾ ਕੀ ਹੈਗਾ? ਹੈਂ, 10,000 ਤੂੰ ਪਿਛਲੀ ਤਨਖਾਹ ਚੋਂ, ਹਲੇ 4 ਦਿਨ ਤਨਖਾਹ ਹੋਈ ਆਈ ਨੂੰ ਨਹੀਂ ਹੋਏ, ਤੇ ਉਹਦੇ ਚੋਂ ਤੂੰ ਕਢਾ ਕੇ ਚਲਾ ਤੇ।
ਅੱਛਾ, ਮੈਂ ਚਲਾਤੇ। ਆ ਸੂਟ ਆ 3000 ਦਾ ਬਣਿਆ ਸੀ। ਮੁੜ ਕੇ ਆ ਬਾਪੂ, ਭਾਈ ਮੈਂ ਕੁੜੀ ਕੋਲ ਚੱਲਿਆਗਾ, ਮੈਨੂੰ ਪੈਸੇ ਦੇ ਦੇ। 2000 ਰੁਪਏ ਵਿੱਚੋਂ ਮੈਂ ਉਹਨੂੰ ਦਿੱਤਾ, ਤੇ ਮੇਰੇ ਸੂਟ ਦਿਖ ਜਾਂਦੇ ਆ, ਇਹ ਜਿਹੜੇ ਆ ਫਾਲਤੂ ਦੇ ਖਰਚੇ ਆ ਉਹ ਨਹੀਂ ਦਿਸਦੇ।
Kamo, ਜੇ ਘਰ ਚਲਾਉਣਾ ਨਾ ਤਾਂ ਮੱਤ ਲਿਆ ਆਪਦੇ ਆਪ ਨੂੰ।
ਅੱਛਾ, ਮੈਂ ਹੀ ਬੇਅਕਲ ਆ ਇਸ ਘਰ 'ਚ, ਤੁਸੀਂ ਤਾਂ ਸਾਰੇ ਅਕਲ ਵਾਲੇ ਹੋ। ਮੇਰਾ ਖਰਚਾ ਤਾਂ ਤੁਹਾਨੂੰ ਮਿੰਟੋ ਮਿੰਟ ਦਿਸ ਜਾਂਦਾਗਾ ਨਾ, ਫਿਰ ਵਿਆਹ ਕੇ ਕਿਉਂ ਲਿਆਂਦਾ ਮੈਨੂੰ?
ਯਾਰ, ਗੱਲ ਵਿਆਹ ਕਰਾਉਣ ਦੀ ਨਹੀਂ ਹੈਗੀ, ਠੀਕ ਹੈ ਨਾ? ਇੰਨਾ ਨਹੀਂ ਹੁੰਦਾ ਵੀ ਆਪਾਂ ਰੀਸਾਂ ਉਹ ਕਰਨੀਆਂ ਜਿਹੜੀਆਂ ਆਪਣੇ ਤੋਂ ਪੂਰੀਆਂ ਨਾ ਹੋਣ।
ਅਕੇ ਉਹ ਕਰਨੀਆਂ, ਤੇ ਨਾ ਕਰਾਉਂਦੇ ਵਿਆਹ ਮੇਰੇ ਨਾਲ। ਮੈਂ ਕਿਹਾ ਸੀ ਵੀ ਮੇਰੇ ਨਾਲ ਵਿਆਹ ਕਰਾ ਲਓ? ਜੇ ਤੁਹਾਡੀ ਇੰਨੀ ਕਮਾਉਣ ਦੀ ਔਕਾਤ ਨਹੀਂ ਸੀ ਤੇ ਉਹੋ ਜਿਹੀ ਨਾ ਕਰਾ ਲੈਂਦੇ। ਗੱਲਾਂ ਮਾਰਦੇ ਆ।
ਕਰਾ ਲੈਂਦੇ। ਆਖੇ ਕੁੜੀ ਤਾਂ ਜੀ ਗਊ ਆ, ਐਂ ਵੀ ਦੱਸ ਦਿੰਦੇ ਵੀ ਸਿੰਗ ਲੱਗੇ ਵੇ ਆ ਗਊ ਦੇ।
ਨਾ ਮੈਨੂੰ ਕਿਹੜਾ ਦੱਸਿਆ ਸੀਗਾ ਵੀ ਮੁੰਡਾ ਨਿਕੰਮਾ ਗਾ, ਵੀ ਦੋ ਸੂਟ ਵੀ ਨਹੀਂ ਕੁੜੀ ਨੂੰ ਲੈ ਕੇ ਦੇ ਸਕਦਾ। ਮਾਰਦੇ ਆ ਗੱਲਾਂ। ਉਹ ਤਾਂ ਕਹਿੰਦੇ ਸੀ ਕੁੜੀ ਰਾਣੀ ਬਣ ਕੇ ਰਹੂਗੀ। ਇੱਥੇ ਮਾਂਜੀ ਜਾਨੀ ਆ ਭਾਂਡੇ, ਕਦੇ ਤੁਹਾਡਾ ਉਹ ਆ ਗਿਆ, ਕਦੇ ਭੂਆ ਆ ਗਈ, ਕਦੇ ਦਾਦੀ ਆ ਗਈ, ਕਦੇ ਨਾਨੀ ਆ ਗਈ ਤੁਹਾਡੀ। ਇੱਥੇ ਮੇਰੇ ਤੋਂ ਚਾਹਾਂ ਵਾਲੇ ਭਾਂਡੇ ਨਹੀਂ ਪੂਰੇ ਹੁੰਦੇਗੇ। ਕਦੇ ਤੁਸੀਂ ਭਾਂਤ ਸਵਾਂਤਾ ਭਾਲਦੇ ਹੋਗੇ। ਤੇ ਨਾ ਮੈਨੂੰ ਕਿਹੜਾ ਤੁਸੀਂ ਨੌਕਰਾਣੀ ਨੂੰ ਵਿਆਹ ਕੇ ਲਿਆਂਦਾ ਸੀ? ਮਾਰਦੇ ਆ ਗੱਲਾਂ।
ਚੱਲ ਠੀਕ ਆ ਬਾਪੂ, ਚੱਲਦਾ ਮੈਂ, ਚੰਗਾ।
ਮੇਰੀ ਗੱਲ ਸੁਣ।
ਇੱਥੋਂ ਕੀ ਸੰਵਾਰਦਾ ਬਾਪੂ, ਇੱਥੇ ਨਹੀਂ ਹੋਣਾ। ਉਹ ਥੱਲੇ ਪੱਕਾ ਫਰਸ਼ ਆ, ਇੰਨੀ ਇੰਨੀ ਮਿੱਟੀ ਚੜ੍ਹੀ ਵੀ ਆ ਇਹਦੇ ਤੇ, ਥੱਲੋਂ ਜੜ ਮਰ ਜਾਂਦੀ ਆ ਇਹਨਾਂ ਦੀ।
ਚੱਲ ਉਹ ਤਾਂ ਮਿੱਟੀ ਦਾ ਹੋਰ ਪਾ ਦਿਆਂਗੇ ਆਪਾਂ ਦੁਬਾਰੇ, ਇਹ ਤਾਂ ਹੁਣ ਹੁੰਦਾ ਨਹੀਂ, ਇਹ ਤਾਂ ਮੱਚ ਗਿਆ ਜਿਹੜਾ ਸੀਗਾ। ਮੈਂ ਤਾਂ ਆਹ ਵਿੱਚੋਂ ਕਾਗਜ਼ ਪੱਤਰ ਚੱਕਦਾ ਜਿਹੜੇ ਸਿੱਟੇ ਪਏ ਆ ਤੁਹਾਡੇ ਇੱਥੇ।
ਇਹ ਤਾਂ ਨਾ ਕੁਦਰਤ ਨੇ ਸਿੱਟੇ ਹੋਣਗੇ, ਇੱਥੇ ਖੇਡ ਕੇ ਖਾ ਕੇ ਕੁਰਕੁਰੇ ਕੁਰਕੁਰੇ ਜੇ ਸਿੱਟ ਦਿੰਦੀ ਆ, ਉਹ ਮਾਰ ਦੂਗੀ ਆਪੇ ਮਾਂਜਾ।
ਚੱਲ ਮੇਰੀ ਗੱਲ ਸੁਣ, ਤੂੰ ਕੰਮ ਤੇ ਜਾਣਾ ਹੁਣ?
ਹਾਂ, ਮੈਂ ਤਾਂ ਚੱਲਿਆ ਬਾਪੂ।
ਉਹ ਯਾਰ, ਮੈਂ ਤੈਨੂੰ ਐਂ ਕਹਿੰਦਾ ਸੀ, ਤੂੰ ਸਮਾਨ ਜਾ ਫੜਾ ਆਉਂਦਾ ਫਿਰ ਕੁੜੀ ਨੂੰ।
ਸਮਾਨ ਬਾਪੂ ਆਇਆ ਸੀ, ਮੈਨੂੰ ਵੀ ਫੋਨ ਆਇਆ ਸੀਗਾ ਭੈਣ ਦਾ। ਕਹਿੰਦੀ ਵੀਰੇ ਕਦੋਂ ਆਏਗਾ? ਮੈਂ ਕਿਹਾ ਵੀ ਭੈਣੇ ਜਦੋਂ ਟਾਈਮ ਜਿਹਾ ਹੋਇਆ ਉਦੋਂ ਆ ਜਾਵਾਂਗੇ। ਇੱਕ ਤਾਂ ਬਾਟ ਦੂਰ ਦੀ ਆ, ਉਹਨੂੰ ਤਾਂ ਜਾ ਕੇ ਰਾਜਸਥਾਨ 'ਚ ਬਹਿ ਗਏ।
ਬਾਹਰ ਦਾ ਫਿਰ ਆਈਆਂ ਬਾਈ, ਜਿੱਥੇ ਅਗਲੇ ਨੂੰ ਲੋਟ ਲੱਗਦਾ ਨਾ, ਕੰਮਕਾਰ ਚੰਗਾ ਚੱਲਦਾ, ਅਗਲਾ ਉੱਥੇ ਹੀ ਜਾਂਦਾ।
ਮੈਨੂੰ ਗੱਲ ਤਾਂ ਮੈਨੂੰ ਇਹ ਵੀ ਸੀਗਾ, ਸੌਖਾ ਸੀਗਾ ਵੀ ਜੇ ਹੁਣ ਜਾ ਆਉਂਦੇ ਫੇਰ ਭਾਵੇਂ ਸਿਆਲ ਲੰਘੇ ਤੋਂ ਆ ਜਾਂਦੇ ਹਨਾ।
ਆਈਂ ਆ ਵੀ ਠੰਡ ਪੈ ਜੂ ਨਾ ਮੂਹਰੇ, ਬਾਹਲੀ ਹੋ ਜੂ ਫਿਰ।
ਹੋਰ।
ਠੰਡ ਪੈਣ ਲੱਗ ਗਈ, ਫੇਰ ਨਹੀਂ ਜਾਇਆ ਜਾਣਾ।
ਹੋਰ ਤਾਂ ਹੀ ਸੀਗਾ। ਚੱਲ ਕੋਈ ਨਾ, ਮੈਂ ਜਾ ਕੇ ਆਉਂਗਾ, ਦੇਖਦਾ ਬਸ ਆ ਦੋ ਚਾਰ ਦਿਨਾਂ 'ਚ ਹੀ ਜਾਨਾ ਮੈਂ। ਪੈਸੇ ਤਾਂ ਮੇਰੇ ਕੋਲੇ ਰੱਖੇ ਵੇ ਆ ਥੋੜੇ ਜਿਹੇ। ਹੁਣ 10,000 ਤਾਂ ਬਾਪੂ ਇਹਨੇ ਚਲਾਤਾ, ਬਾਹਲਾ ਖਰਚ ਕਰਦੀ ਹੈ ਯਾਰ, ਕੀ ਕਰਾਂ ਯਾਰ। ਨਾ ਤਾਂ ਕਹਿਣ ਜੋਗਾ, ਤੈਨੂੰ ਮੈਂ ਕਿਹਾ ਸੀਗਾ, ਬਾਪੂ ਕਹਿੰਦਾ ਨਹੀਂ ਨਹੀਂ ਤੂੰ ਕਿਹਾ।
ਤਾਂ ਮੈਨੂੰ ਐਸੇ ਯਾਰ ਪੜ੍ਹੀ ਲਿਖੀ ਆ ਵੀ ਘਰ ਚਲਾਈ ਚੱਲੂ ਵਧੀਆ। ਹੁਣ ਇੰਨੀ ਕੀ ਪਤਾ ਸੀ ਵੀ ਇੰਨੀ ਖਰਚੀਲੀ ਨਿਕਲੂਗੀ ਇਹ, ਹੈਂ?
ਓਹੋ।
ਤੂੰ ਮੇਰੀ ਗੱਲ ਸੁਣ।
ਹਾਂ।
2-4 ਹਜ਼ਾਰ ਤੇਰੇ ਕੋਲ ਹੈਗਾ?
ਨਾ ਨਾ, ਐਂ ਤਾਂ ਰੁਪਈਆ ਮੇਰੇ ਕੋਲ 20,000 ਰੁਪਇਆ।
ਪਿਆ ਨਾ?
ਹਾਂ।
ਨਹੀਂ, ਮੈਂ ਤੈਨੂੰ ਐਂ ਕਹਿੰਦਾ ਵੀ ਜੇ ਪੈਸੇ ਥੋੜੇ ਤੋਂ ਆੜ੍ਹਤੀਏ ਤੋਂ ਫੜ ਲਈਂ ਹੋਰ 5-7 ਹਜ਼ਾਰ ਰੁਪਈਆ।
ਨਹੀਂ ਨਹੀਂ ਨਹੀਂ, ਕੋਈ ਨਾ ਕੋਈ ਨਾ, ਹੈਗੇ ਆ ਪੈਸੇ ਮੇਰੇ ਕੋਲੇ। ਚੱਲ ਮੈਂ ਦੋ ਚਾਰ ਦਿਨਾਂ ਦੇ ਵਿੱਚ ਵਿੱਚ ਹੀ ਜਾ ਕੇ ਆਉਂਗਾ ਤੇ ਤੇਰੇ ਕੋਲੇ ਹੋਇਆ ਫੋਨ ਆਇਆ ਨਾ ਤਾਂ ਤੂੰ ਵੀ ਕਹਿ ਦੀਂ, ਤੇ ਮੇਰੇ ਕੋਲੇ ਫੋਨ ਆਇਆ ਤਾਂ ਮੈਂ ਕਹਿ ਹੀ ਦਊਂਗਾ, ਚੰਗਾ?
ਠੀਕ ਹੈ।
ਸੁਣੋ ਮੇਰੀ।
ਉਹ ਹਾਂ, ਹੁਣ ਜਾਣ ਦੇ ਕੰਮ ਤੇ।
ਗੱਲ ਸੁਣ ਕੇ ਜਾਓ।
ਉਹ ਸੁਣਿਆ ਗੱਲ, ਮੁੜ ਕੇ ਸਾਰਾ ਦਿਨ ਮੇਰਾ ਦਿਮਾਗ ਖਾਈ ਜਾਊ ਉਹ।
ਹਾਂ ਦੱਸ, ਜਾਣ ਦੇ ਹੁਣ ਕੰਮ ਤੇ।
ਹਾਂ, ਜਾਣ ਦੇ ਕੰਮ ਤੇ। ਝੂਠ ਵਾਲੀ ਡਿਗਰੀ ਬੜੀ ਸੋਹਣੀ ਲਈ ਹੋਈ ਹੈਗੀ।
ਕਿਉਂ, ਮੈਂ ਕੀ ਝੂਠ ਮਾਰਤਾ ਤੈਨੂੰ?
ਸੁਣ ਲਈਆਂ ਬੁੜੇ ਦੀਆਂ ਗੱਲਾਂ?
ਤੇ ਸੁਣਨੀਆਂ ਹੀ ਸੀਗੀਆਂ।
ਅੱਛਾ, ਸੁਣਨੀਆਂ ਹੀ ਸੀ। ਹੁਣ ਭੈਣ ਕੋਲੇ ਜਾਣਾ ਨਾ, 20,000 ਰੁਪਇਆ ਮੇਰੇ ਕੋਲੇ। ਸ਼ਰਮ ਮੰਨੋ ਮਾੜੀ ਮੋਟੀ, ਮੈਂ ਵੀ ਕਿਸੇ ਦੀ ਧੀ ਹੈਗੀ।
ਉਹ ਬਾਬਾ ਗੁਰੂ, ਗੱਲ ਉਹ ਨਹੀਂ ਹੈਗੀ, ਠੀਕ ਆ ਨਾ?
ਹੋਰ ਕਿਹੜੀ ਗੱਲ ਐ?
ਹਾਂ, ਉਹਨਾਂ ਤੋਂ ਆਏ ਵਾਰ ਖਾਂਦੇ ਹੈਗੇ।
ਕੀ ਖਾਂਦੇ ਉਹਦੇ ਤੋਂ? ਲੈ ਕੇ ਜਾਂਦੀ ਆ, ਜਦੋਂ ਆਉਂਦੀ ਹੈ ਨਾ ਬੈਗ ਭਰ ਕੇ ਲੈ ਜਾਂਦੀ ਹੈਗੀ, ਸਾਰੀ ਪੇਟੀ ਖਾਲੀ ਕਰਤੀ ਬੀਬੀ ਵਾਲੀ।
ਓਏ ਉਹ ਤਾਂ ਆਉਂਦ ਕੋਈ 6-6 ਮਹੀਨਿਆਂ ਬਾਅਦ ਆ। ਨਾਲੇ ਤੇਰੇ ਕੋਲੇ ਮੈਂ ਕੀ ਝੂਠ ਮਾਰਿਆ? ਝੂਠ ਕੀ ਮਾਰਿਆ?
ਉਹ ਜਦੋਂ 6 ਮਹੀਨਿਆਂ ਬਾਅਦ ਹੀ ਆਉਂਦੀ ਆ, ਉਹਦੀ ਹੁੰਝਾ ਮਾਰ ਕੇ ਲੈ ਜਾਂਦੀ ਆ।
1.5-2 ਲੱਖ ਰੁਪਏ ਉਹਨਾਂ ਦੇ ਘਰੇ ਆਉਂਦਾ ਹੈ। ਚੱਲ ਐਂ ਆ ਵੀ ਉਹ ਖੇਤੀਬਾੜੀ ਨਹੀਂ ਕਰਦੇ।
ਜਿੰਨੇ ਰੱਜੇ ਓਨੇ ਭੁੱਖੇ, ਨੰਗਪਣਾ ਦਿਖਾਉਂਦੀ ਏ ਸਿਰੇ ਦਾ। ਨਾ ਫਿਰ ਹੁਣ 20,000 ਰੁਪਏ ਲਾ ਕੇ ਤੂੰ ਕਿਉਂ ਜਾਣਾਗਾ ਬਈ?
ਮੈਂ ਊਂ ਕਿਹਾ ਵੀ 20,000, ਐਂ ਤਾਂ ਨਹੀਂ ਵੀ 20,000 ਉਹਨਾਂ ਨੂੰ ਹੀ ਫੜਾ ਆਉਂਗਾ।
ਤੇ ਜਦੋਂ ਫਿਰ ਮੈਂ ਮੰਗੇ, ਮੇਰੇ ਵਾਰੀ ਤੇ ਤੇਰੇ ਕੋਲ ਪੈਸੇ ਹੈ ਨਹੀਂ ਸੀਗੇ।
ਮੈਂ ਤੈਨੂੰ ਕਦੋਂ ਕਿਹਾ? ਮੈਂ ਤਾਂ ਤੈਨੂੰ ਇਹ ਕਿਹਾ ਸੀਗਾ ਵੀ ਵਿੱਚੋਂ ਤੂੰ ਚਲਾ ਤੇ ਭਾਈ।
ਚਲਾ ਤੇ। ਮੇਰੀ ਗੱਲ ਸੁਣ ਲਓ, ਮੈਂ ਤਾਂ ਵਿਆਹ ਫੇਰ ਜਾਊਂ, ਮੈਂ ਤਾਂ ਸੂਟ ਸਵਾਉਣੇ ਨੇਗੇ। ਨਹੀਂ, ਮੈਂ ਵਿਆਹ ਨਹੀਂ ਜਾਣਾ, ਆਪਦਾ ਕੱਲਾ ਵਗ ਜੀਂ।
ਕੋਈ ਨਾ ਯਾਰ, ਮੈਂ ਵੀ ਨਹੀਂ ਜਾਂਦਾ। ਖਹਿੜਾ
ਤੂੰ ਤਾਂ ਜਾਏਗਾ, ਜਾਏਗਾ ਤੂੰ ਤਾਂ। ਮੈਨੂੰ ਕਹਿ ਦੇਣਾ ਮੈਂ ਨਹੀਂ ਜਾਂਦਾ, ਮਗਰੋਂ ਤਾਂ ਇਹ ਹੁੰਦਾ ਬਾਪੂ ਨੇ ਕਿਹਾ ਨਹੀਂ ਪੁੱਤ ਰਿਸ਼ਤੇਦਾਰੀ ਵਰਤਣ ਦੀ ਆ, ਜਾਣਾ ਪਊਗਾ ਤੈਨੂੰ, ਨਹੀਂ ਫਿਰ ਕੰਮੋ ਸਰਨਾ ਨਹੀਂ ਹੈਗਾ ਗਾ। ਮੈਨੂੰ ਤਾਂ ਮੂੰਹ ਮੱਥਾ ਰੱਖਣਾ ਹੀ ਪੈਣਾ।
ਨਾਲੇ ਰਹੀ ਗੱਲ, ਮੇਰੀ ਗੱਲ ਸੁਣ, ਵਿਆਹ ਮੈਂ ਜਾਵਾਂ ਨਾ ਜਾਵਾਂ, ਭੈਣ ਕੋਲੇ ਤਾਂ ਮੈਂ ਜਾ ਕੇ ਆਉਂਗਾ। ਉਹੀ ਰਿਸ਼ਤੇਦਾਰੀ ਵਰਤਣ ਵਾਲੀ ਆ, ਠੀਕ ਆ ਨਾ? ਮੇਰੇ ਨਾਲ ਸਹੁਰਿਆਂ ਦਾ ਤਾਂ ਮੇਰਿਆਂ ਦਾ ਮੈਨੂੰ ਪਤਾ ਹੀ ਆ।
ਦੇਖਦੀ ਆ ਫਿਰ, ਚੱਲ ਤੂੰ ਵੀ ਕਿਵੇਂ ਜਾਏਗਾ ਭੈਣ ਕੋਲੇ, ਵੱਡਾ ਭੈਣ ਵਾਲਾ ਆ ਗਿਆ।
ਆ ਗਿਆ ਵੱਡਾ ਭੈਣ ਵਾਲਾ।
ਪਤਾ ਨਹੀਂ ਕੀ ਤਵੀਤ ਘੋਲ ਕੇ ਪਾਏ ਹੋਏ ਆ ਇਹਦੇ ਸਿਰ 'ਚ। ਨਾਲੇ ਪਤਾ ਹੈਗਾ ਵੀ ਇੰਨਾ ਪੈਸਾ ਅੱਗ ਲਾਈ ਨਹੀਂ ਲੱਗਦੀ, ਫਿਰ ਵੀ ਜਦੋਂ ਜਾਣਗੇ ਲੱਦੇ ਜਾਣਗੇ। 20-20 ਹਜ਼ਾਰ ਦਾ ਕੱਪੜਾ ਲੈ ਲੈਂਦੇ ਹੈਗੇ ਤੇ ਖੋਏ ਕੱਢਦੇ ਆ ਕਿਤੇ ਘਰੇ, ਪੰਜੀਰੀਆਂ ਰਲਾਉਂਦੇ ਆ, ਲੱਡੂ ਬਣਾ ਲਓ ਜੀ, ਹਲਵਾਈ ਬਿਠਾ ਲੈਂਦੇ ਆ ਘਰੇ ਲਿਆ ਕੇ, ਕੁੜੀ ਕੋਲ ਜਾਣਾਗਾ। ਕਰਦੇ ਕੀ ਆ?
ਬਣ ਗਈ ਪੁੱਤ ਚਾਹ?
ਆਖੇ ਬਣ ਗਈ ਪੁੱਤ ਚਾਹ। ਨਾ ਮੈਂ ਇੱਥੇ ਨੌਕਰਾਣੀ ਹੈਗੀ?
ਕਿਉਂ, ਕੀ ਗੱਲ ਹੋ ਗਈ ਭਾਈ? ਬੜੀ ਘਾਬਰੀ ਪਈ ਐ।
ਘਾਬਰਾਂ ਨਾ ਤਾਂ ਹੋਰ ਕੀ ਕਰਾਂ? ਕੁੜੀ ਨੂੰ ਸੱਦ ਲੈਣਾ ਆਪਦੀ ਰਾਜਸਥਾਨ ਵਾਲੀ ਨੂੰ, ਬਣਾ ਕੇ ਦੇ ਦੂਗੀ ਚਾਹ ਤੁਹਾਨੂੰ ਆ ਕੇ।
ਨਾ ਹੁਣ ਕੁੜੀ ਐਡੀ ਵੱਟੋਂ ਚਾਹ ਵਾਸਤੇ ਆਊ ਕੱਲੀ ਇੱਥੇ?
ਤੇ ਜਦੋਂ ਇੰਨੇ ਇੰਨੇ ਪੈਸਿਆਂ ਦਾ ਸਮਾਨ ਜਾਂਦਾ ਉਹਦੇ ਕੋਲ, ਇੰਨਾ ਨਾ ਸ਼ਗਨ ਦਿੰਨੇ ਹੋ ਉਹਨੂੰ, ਠੀਕ ਹੈ ਨਾ? ਫੋਨਾਂ ਤੇ ਜਦੋਂ ਗੱਲਾਂ ਕਰਦੇ ਹੋ, ਹੈਂ, ਪੁੱਤ ਕੋਈ ਨਾ ਜੇ ਕਿਸੇ ਚੀਜ਼ ਦੀ ਲੋੜ ਹੋਈ ਤੇ ਅਸੀਂ ਪਾ ਦਾਂਗੇ ਪੈਸੇ। ਹੁਣ ਫੇਰ ਕੀ ਹੁੰਦਾ ਜੇ ਚਾਹ ਬਣਾਉਣ ਆਜੂ, ਤੁਹਾਡਾ ਦੋ ਦਿਨ ਕੰਮ ਕਰ ਜੂ।
ਸਾਲ 6 ਮਹੀਨੇ ਤੋਂ ਭਾਈ ਹਰੇਕ ਹੀ ਦਿੰਦਾ ਆਪਦੀ ਕੁੜੀ ਨੂੰ ਕੋਈ ਲੀੜਾ ਕੱਪੜਾ, ਹੈਂ? ਕੌਣ ਨਹੀਂ ਦਿੰਦਾ?
ਅੱਛਾ।
ਹਾਂ।
ਸਾਲ 6 ਮਹੀਨੇ ਤੋਂ ਪਹਿਲਾਂ ਤਾਂ ਅੱਗਰੀ ਦਾ ਪੈਸਾ ਉਹਦੇ ਵਿਆਹ ਤੇ ਲਾਤਾ, ਸਾਨੂੰ ਆ ਖੁੱਡ ਦੇਤੀ ਤਿੰਨ ਕਮਰੇ ਵਾਲੀ। ਉਹ ਤਾਂ ਮੈਂ ਤੂੰ ਵੀ ਜਿਹਦੇ 50 ਕਿੱਲੇ ਆ ਉਹਦੇ ਵਿਆਹੁਣੀ ਆ ਮੈਂ ਕੁੜੀ।
ਨਹੀਂ, ਵਿਆਹ ਤੇ ਲਾਉਂਦਾ ਕੌਣ ਨਹੀਂ? ਮਾਂ ਪਿਓ ਕਿਹੜਾ ਨਹੀਂ ਲਾਉਂਦਾ ਵਿਆਹ ਤੇ ਪੈਸੇ?
ਨਾ ਫਿਰ ਘੱਟ ਪੈਸੇ ਲਾ ਦਿੰਦੇ, ਕਿਸੇ ਨੇ ਕਿਹਾ ਸੀਗਾ ਵੀ ਪੁੱਤ ਦੇ ਗਲ ਗੂਠਾ ਦੇ ਦਿਓ ਤੇ ਧੀ ਨੂੰ ਦੇ ਦਿਓ ਸਾਰਾ?
ਤੇ ਅਗਲੇ ਨੂੰ ਆਉਂਦੇ ਵੀ 25 ਕਿੱਲੇ ਆ ਪ੍ਰਾਹੁਣੇ ਨੂੰ ਵਾਹਣ ਦੇ।
ਤਾਂ ਹੀ ਤਾਂ ਮੈਂ ਕਹਿੰਨੀ ਆ ਵੀ ਜ਼ਰੂਰੀ ਸੀ 25 ਕਿੱਲਿਆਂ ਵਾਲਾ ਲੱਭਣਾ? 5 ਕਿੱਲਿਆਂ ਵਾਲਾ ਲੱਭ ਲੈਂਦਾ। 30 ਲੱਖ ਉੱਤੇ ਲਾਤਾ ਤੂੰ, ਸਾਡੇ ਤਾਂ ਗਲ ਗੂਠਾ ਦੇਤਾ ਨਾ।
5 ਕਿੱਲਿਆਂ ਵਾਲਾ ਲੱਭਣਾ ਸੀ, ਫਿਰ ਉਹਦੀ ਪੜ੍ਹਾਈ ਦਾ ਵੀ ਕੀ ਫਾਇਦਾ ਇੰਨਾ? ਪੜ੍ਹਾਈ ਪਤਾ ਕਿੱਥੋਂ ਤੱਕ ਕਰਾਵਾਂ ਕੁੜੀ?
ਅੱਛਾ, ਤੇ ਮੁੰਡੇ ਨੂੰ ਫਿਰ ਆਸ਼ਰਮ 'ਚ ਛੱਡ ਆਉਂਦਾ, ਧੀ ਨੂੰ ਦੇ ਦੇ ਸਾਰਾ ਕੁਝ, ਛੱਡਿਆ ਸਾਨੂੰ।
ਜਦੋਂ ਪੜ੍ਹੇ ਨਹੀਂ ਕੰਜਰ ਇਹ, ਮੈਂ ਹੁਣ ਮੱਲੋ ਮੱਲੀ ਇਹਨੂੰ ਛੱਡ ਆਵਾਂ ਕਿਤੇ?
ਬੱਸ ਕਰ।
ਹੈਂ?
ਬੱਸ ਕਰ।
ਇੱਥੋਂ ਬਾਪੂ ਮੈਂ ਕਾਲਜ ਜਾਣਾ, ਜਾ ਕੇ ਕਦੇ ਬਠਿੰਡੇ ਫਿਲਮਾਂ ਦੇਖ ਕੇ ਮੁੜ ਆਇਆ, ਕਦੇ ਰਾਮਪੁਰੇ ਗੇੜੇ ਖਾਂਦਾ ਫਿਰਦਾ ਰਹਿੰਦਾ ਸੀਗਾ।
ਮੇਰੇ ਤਾਂ ਬਾਪੂ ਤੇਰੇ ਨਾਲ ਪਕਾਈ ਹੁੰਦੀ ਨਹੀਂ, ਠੀਕ ਹੈ ਨਾ? ਮੇਰੀ ਗੱਲ ਸੁਣ ਲਓ, ਤੇਰੀ ਕੁੜੀ ਕਾਰਨ ਸਾਡੇ ਦੋਨਾਂ ਜੀਆਂ 'ਚ ਲੜਾਈ ਪੈਂਦੀ ਆ, ਠੀਕ ਆ? ਕੱਲ ਨੂੰ ਕੁਝ ਹੋ ਗਿਆ ਨਾ, ਇਹਦੀ ਜ਼ਿੰਮੇਵਾਰ ਤੇਰੀ ਕੁੜੀ ਹੋਊਗੀ। ਅੱਜ ਕਹਾ ਲਾ, ਕੱਲ ਕਹਾ ਲਾ।
ਕੁੜੀ ਐਵੇਂ ਜ਼ਿੰਮੇਦਾਰ ਹੋਊਗੀ? ਕਰਦੀ ਕੀ ਫਿਰਦੀ ਐ ਸਹੁਰੀ ਲਾ ਕੇ, ਕੁੜੀ ਜ਼ਿੰਮੇਦਾਰ ਹੋਊਗੀ।
ਆ ਲੈ ਬਾਪੂ ਚਾਹ।
ਚਾਹ ਲਿਆ ਪੁੱਤ। ਚੱਲ।
ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਬਾਪੂ।
ਦੱਸ ਪੁੱਤ।
ਮੇਰੀ ਗੱਲ ਸੁਣ ਲਓ, ਠੀਕ ਹੈ ਨਾ? ਜ਼ਰੂਰੀ ਨਹੀਂ ਹੁੰਦਾ ਕਿ ਨਿੱਤ ਘਰ 'ਚ ਕੋਈ ਕੰਜਰ ਕਲੇਸ਼ ਖੜਾ ਹੋਵੇ, ਠੀਕ ਹੈ ਨਾ? ਐਵੇਂ ਹੀ ਲੋਕ ਹਸਾਈ ਦੇ। ਤੇ ਸਨੀ ਨੂੰ ਦੱਸਣ ਦੀ ਕੋਈ ਲੋੜ ਨਹੀਂ ਹੈਗੀ ਗੀ, ਆਪ ਹੀ ਕਹਿ ਦੀ ਕਿ ਕੁੜੀ ਕੋਲ ਜਾਣ ਦੀ ਲੋੜ ਨਹੀਂ ਹੈਗੀ ਗੀ। ਜੇ ਉਹ ਗਿਆ ਕੁੜੀ ਕੋਲ ਤੇ ਫਿਰ ਮੈਂ ਆਪਦੇ ਬਈ ਪੇਕੀ ਜਾਊਂਗੀ, ਗੱਲ ਖਤਮ।
ਕੋਈ ਨਹੀਂ ਪੁੱਤ, ਆ ਜਾਣ ਦੇ, ਕਹਿ ਦੂੰ ਮੈਂ।
ਮੇਰੀ ਗੱਲ ਸੁਣ ਲਓ, ਮੇਰਾ ਨਾਂ ਲੈਣ ਦੀ ਵੀ ਲੋੜ ਨਹੀਂ ਹੈਗੀ, ਠੀਕ ਹੈ ਨਾ? ਮੈਨੂੰ ਪਤਾ ਜਦੋਂ ਤੁਸੀਂ ਉਹਦੇ ਨਾਲ ਕੋਈ ਗੱਲ ਕਰਦੇ ਹੋ ਨਾ, ਤੁਸੀਂ ਇਹੀ ਕਹਿੰਦੇ ਹੁੰਦੇ ਵੀ kamo ਐਂ ਕਹਿੰਦੀ ਹੈਗੀ।
ਤੇਰਾ ਨਾਂ ਨਹੀਂ ਲੈਂਦਾ ਮੈਂ, ਉਹਨੂੰ ਸਿੱਧਾ ਹੀ ਕਹਿ ਦੂੰ ਵੀ ਭਾਈ ਕੁੜੀ ਕੋਲੇ ਨਹੀਂ ਜਾਣਾ, ਠੀਕ ਹੈ?
ਤੇ ਰਹੀ ਗੱਲ, ਮੇਰੀ ਗੱਲ ਸੁਣ ਲਓ, ਠੀਕ ਹੈ ਨਾ? ਤੇ ਜਿਹੜੇ ਉਹਨੂੰ ਪਹਿਲਾਂ ਪੈਸੇ ਜੇ ਪਾਏ ਸੀਗੇ ਕੁੜੀ ਨੂੰ,
ਉਹਦਾ 10,000 ਪਾਇਆ ਸੀ ਉਦੋਂ।
10,000 ਪਾਇਆ ਸੀਗਾ ਤੇ ਮੈਂ ਵਿਆਹ ਜਾਣਾਗਾ, ਇਹ ਮੈਨੂੰ ਪੈਸੇ ਨਾ ਦਿੰਦਾ ਨਹੀਂ ਪਿਆ, ਉਹਨੂੰ ਕਹਿ ਦਿਓ, ਫੋਨ ਕਰ ਦਿਓ ਕਿ ਤੇਰੀ ਭਰਜਾਈ ਨੂੰ ਲੋੜ ਆ ਗਈ, ਉਹ ਤੋਂ 10,000 ਰੁਪਏ ਲਓ।
ਭਾਈ ਆ ਤਾਂ ਜਾਣ ਦੇ ਉਹਨੂੰ ਹੁਣ, ਆਦਾ 2 ਘੰਟੇ ਰਹਿ ਗਏ ਉਹਦੇ ਆਉਣ ਦੇ।
ਕੁੜੀ ਨਾਲ ਤਾਂ ਤੁਸੀਂ ਦਿਨ 'ਚ 20 ਵਾਰੀ ਗੱਲ ਕਰਦੇ ਹੋ, ਕੁੜੀ ਨੂੰ ਤਾਂ ਪੈਸਿਆਂ ਦੀ ਕਹਿਣਾ ਵੀ ਭਾਈ ਸਾਡੇ ਪੈਸੇ ਵਾਪਸ ਕਰ ਦੇ।
ਉਹਨੂੰ ਤਾਂ ਭਾਈ ਮੈਂ ਕਹਿ ਦੂੰਗਾ, ਫਿਰ ਸ਼ਨੀ ਨੂੰ ਤਾਂ ਆ ਜਾਣ ਦੇ, ਸ਼ਨੀ ਨੂੰ ਤਾਂ ਫੇਰ ਹੀ ਕਹੂੰ ਜਦੋਂ ਘਰੇ ਆ ਗਿਆ। ਉਹਨੂੰ ਵੀ ਫੋਨ ਲਾ ਕੇ ਕਹਿ ਦਿਆਂ।
ਬਸ ਨਿਬੜ ਦੀ ਗੱਲ, ਚਾਹੇ ਫੋਨ ਲਾ ਕੇ ਕਹੋ ਚਾਹੇ ਘਰੇ ਆਏ ਨੂੰ ਕਹੋ, ਤੇ ਇਹ ਨਹੀਂ ਕੁੜੀ ਕੋਲ ਜਾਣਾ ਚਾਹੀਦਾ। ਜੇ ਇਹ ਗਿਆ ਤੇ ਫਿਰ ਮੈਂ ਜਾਊਂਗੀ।
ਕਮਾਲ ਹੋਈ ਪਈ ਹੈ ਜਮੀ ਇਹਦੇ ਵਾਲੀ। ਕੁੜੀ ਨੂੰ ਪੈਸੇ ਦੇਈ ਜਾਂਦੇ ਹੋ, ਕੁੜੀ ਨੂੰ ਪੈਸੇ ਦੇਈ ਜਾਂਦੇ ਹੋ। ਸਹੁਰੇ ਤੇਰਾ ਵੀ ਤਾਂ ਖਰਚਾ ਇੱਥੋਂ ਹੀ ਚੱਲਦਾ, ਇਸੇ ਘਰ 'ਚ ਹੀ ਚੱਲਦਾ। ਤੂੰ ਵੀ ਇਸੇ ਘਰ 'ਚ ਹੀ ਪੈਸੇ ਵਰਤਦੀ ਆ। ਮੁੰਡੇ ਨੂੰ ਆ ਜਾਣ ਦੇ, ਹੱਥ ਨੇ ਕਰਦਾ ਉਹਦੇ ਨਾਲ ਗੱਲ। ਭਾਈ ਇਹ ਬੜਾ ਸਿਰ ਚੜੀ ਜਾਂਦੀ ਆ ਨਾ, ਸਮਝਾ ਇਹਨੂੰ। ਸਾਰਾ ਦਿਨ ਹੀ ਕੁੜੀ ਤੇ ਲੱਗੀ ਜਾਂਦੀ ਆ ਇਹ।
ਕਿਉਂ ਬਾਪੂ, ਕਿਵੇਂ ਆ?
ਠੀਕ ਆ ਪੁੱਤ, ਆ ਗਿਆ?
ਹਾਂ, ਆ ਗਿਆ। ਖਾ ਲਈ ਰੋਟੀ ਰੂਟੀ?
ਹਾਂ, ਰੋਟੀ ਤਾਂ ਖਾ ਲਈ। ਕਿਵੇਂ ਬਾਹਲੀ ਹੱਥਾਂ 'ਚ ਕਰਾਇਆ?
ਹੱਥ ਨਾਲ ਨਾ ਲੇਟ ਹੋ ਗਿਆ ਥੋੜਾ ਜਿਹਾ, ਕੰਮ ਜ਼ਿਆਦਾ ਸੀਗਾ।
ਤੇ ਇੱਕ ਮੈਂ ਤੈਨੂੰ ਐਂ ਕਹਿੰਦਾ ਸੀ,
ਹੂੰ।
ਤੂੰ ਨਾ ਹਜੇ ਜਾਈ ਨਾ ਉੱਥੇ ਕੁੜੀ ਕੋਲੇ, ਚੰਗਾ?
ਕੁੜੀ ਕੋਲੇ ਨਾ ਜਾਈ?
ਹਾਂ।
ਕਿਉਂ?
ਉਹਦਾ ਨਾ ਫੋਨ ਆ ਗਿਆ ਸੀ, ਕੋਈ ਪ੍ਰੋਗਰਾਮ ਆ ਉਹਨਾਂ ਦੇ, ਤੇ ਫਿਰ ਉਦੋਂ ਬਾਅਦ ਚ ਮੈਂ ਆਪੇ ਜਾ ਆਉਂਗਾ, ਚੰਗਾ?
ਪ੍ਰੋਗਰਾਮ ਆ?
ਹਾਂ।
ਤੈਨੂੰ ਕਦੋਂ ਫੋਨ ਆਇਆ ਸੀ, ਕਿੰਨੇ ਕੁ ਵਜੇ ਆਇਆ ਸੀ?
ਮੈਨੂੰ ਹੋ ਗਿਆ ਅੱਧਾ ਕੁ ਘੰਟਾ।
ਬਾਪੂ, ਹੁਣ ਤਾਂ ਮੈਂ ਭੈਣ ਨਾਲ ਗੱਲ ਕਰਦਾ ਆ।
ਤੈਨੂੰ ਦੱਸਿਆ ਨੀ ਉਹਨੇ?
ਮੈਨੂੰ ਤਾਂ ਕੁਛ ਨਹੀਂ ਕਿਹਾ।
ਮੈਨੂੰ ਤਾਂ ਅੱਧਾ ਘੰਟਾ ਹੋ ਗਿਆ ਤਾਂ ਫੋਨ ਆਇਆ ਸੀ, ਕਹਿੰਦੀ ਬਾਪੂ ਹਜੇ ਵੀ ਤੁਸੀਂ ਨਾ ਆਇਓ, ਵੀ ਸਾਡੇ ਪ੍ਰੋਗਰਾਮ ਜਗ੍ਹਾ।
ਹਾਂ।
ਉਹ ਉਹਨਾਂ ਦੇ ਘਰੇ ਨਹੀਂ ਹੋਣਾ, ਕੋਈ ਦੂਜੇ ਹੋਊ ਕਿਸੇ ਦੇ ਬੇਲਿਆਂ ਦੇ।
ਚੱਲ।
ਕਿਸੇ ਚਾਚੇ ਤਾਏ ਦੇ।
ਕੋਈ ਨਾ, ਵੈਸੇ ਮੈਨੂੰ ਦੱਸਿਆ ਨਹੀਂ ਉਹਨਾਂ ਨੇ ਵੀ ਸਾਡੇ ਕੋਈ ਪ੍ਰੋਗਰਾਮ ਆ।
ਉਹ ਫਿਰ ਜਦ ਕਹਿੰਦੀ ਹੋ ਚੱਲ ਵੀ ਮੈਂ ਬਾਪੂ ਨੂੰ ਦੱਸਤਾ।
ਹਾਂ।
ਹੁਣ ਇਹਨੂੰ ਵੀਰੇ ਨੂੰ ਕੀ ਦੱਸਣਾਗਾ?
ਨਹੀਂ, ਮੈਨੂੰ ਕਹਿੰਦੀ ਕਹਿੰਦੀ ਵੀਰੇ ਕਦੋਂ ਆਏਗਾ, ਵੀ ਕੋਈ ਗੱਲ ਨਹੀਂ, ਅਸੀਂ ਤਿਆਰੀ ਕਰੀ ਬੈਠੇ ਆ। ਵੀ ਮੈਂ ਤੇਰੇ ਬਾਈ ਨੂੰ ਵੀ ਕਹੂੰਗੀ ਨਾ ਵੀ ਫਿਰ ਘਰੇ ਰਹੀਂ, ਵੀ ਭਾਈ ਸਨੀ ਨੇ ਆਉਣਾ।
ਅੱਛਾ। ਤੇ ਮੈਨੂੰ ਤਾਂ ਕਹਿੰਦੀ ਕੋਈ ਪ੍ਰੋਗਰਾਮ ਆ ਕਹਿੰਦੀ।
ਅੱਛਾ।
ਹੂੰ।
ਚੱਲ ਕੋਈ ਨਾ, ਠੀਕ ਆ ਫਿਰ।
ਚੱਲ ਖਾ ਲਾ ਰੋਟੀ ਰਾਟੀ।
ਨਹੀਂ, ਗੱਲ ਨਹੀਂ ਸਮਝ ਆਉਂਦੀ ਵੀ ਗੱਲ ਕਿੱਧਰ ਨੂੰ ਗਈ। ਮੇਰੇ ਨਾਲ 10 ਮਿੰਟ ਹੋ ਗਏ ਭੈਣ ਨੂੰ ਗੱਲ ਕੀਤੀ ਨੂੰ, ਬਾਪੂ ਕਹਿੰਦਾ ਉਹਨਾਂ ਦੇ ਪ੍ਰੋਗਰਾਮ ਆ, ਅੱਧਾ ਘੰਟਾ ਹੋ ਗਿਆ ਗੱਲ ਹੋਈ ਆ ਮੇਰੀ, ਗੱਲ ਗਈ ਕਿੱਧਰ ਨੂੰ? ਮੈਨੂੰ ਲੱਗਦਾ ਇਹਨੇ ਕੁਛ ਕਿਹਾ ਹੋਣਾ ਚੰਡੇਲ ਜਿਹੜੀ ਰੋਡੀ ਲੱਗੀ ਵੀ, ਇਹਦੇ ਨਾਲ ਕਰਦਾ ਗੱਲ ਮੈਂ, ਕੀ ਕਹਿੰਦੀ ਇਹ। kamo ਰਸੋਈ ਜਾ ਗੱਲ।
ਇਹਦੇ ਰੋਟੀ ਵੀ ਕੀ ਆ, ਬਾਜਾਂ ਮਾਰੀ ਜਾਂਦੇ ਹੋ?
ਨਾ ਮੇਰੀ ਗੱਲ ਸੁਣ, ਬਾਪੂ ਨੂੰ ਕੀ ਕਿਹਾ ਤੂੰ?
ਆਖੇ ਬਾਪੂ ਨੂੰ ਕੀ ਕਿਹਾ ਤੂੰ? ਨਾ ਤੁਸੀਂ ਕਿਹੜੇ ਘੋੜੇ ਤੇ ਚੜੇ ਚੜਾਏ ਆਉਨੇ ਹੁੰਨੇ ਹੋਗੇ?
ਮੇਰੀ ਗੱਲ ਸੁਣ ਲਾ, ਉਹਨੇ ਮੈਨੂੰ ਕੱਖ ਨਹੀਂ ਦੱਸਿਆ ਹੈ।
ਕੀ ਹੈ?
ਤੂੰ ਮੈਨੂੰ ਤੜਕੇ ਕਹਿੰਦੀ ਸੀ, ਕਹਿੰਦੀ ਵੀ ਕੁੜੀ ਕੋਲੇ ਨਹੀਂ ਜਾਣਾ।
ਫੇਰ?
ਹਾਂ, ਤੇ ਬਾਪੂ ਹੁਣ ਮੈਨੂੰ ਕਹਿੰਦਾ ਕੁੜੀ ਕੋਲੇ ਜਾਣਾ ਨਹੀਂ, ਉਹਨਾਂ ਦੇ ਘਰੇ ਪ੍ਰੋਗਰਾਮ ਆ। ਮੈਂ ਉਹਦੇ ਨਾਲ 15 ਮਿੰਟ ਪਹਿਲਾਂ ਗੱਲ ਕਰਕੇ ਹਟਿਆ।
ਜੇ ਹੁਣ ਤੇਰੇ ਪਿਓ ਨੇ ਕਹਿਤਾ, ਉਹ ਵੀ ਮੈਂ ਸਿਖਾਤਾ ਉਹਨੂੰ। ਸ਼ਾਬਾਸ਼ ਏ, ਸ਼ਾਬਾਸ਼ ਏ। ਠੀਕ ਆ ਨਾ? ਆਏ ਤਾਂ ਕੀ ਪੁੱਛਣਾ ਵੀ ਕੀ ਬਣਾਇਆ, ਅੱਜ ਆਪਾਂ ਰੋਟੀ ਖਾਈਏ, ਦੋ ਪਿਆਰ ਦੀਆਂ ਗੱਲਾਂ ਕਰੀਏ।
ਬਸ ਤੇਰੇ ਪੂੜਿਆਂ ਨਾਲੋਂ ਨਾ ਉਹੀ ਚੰਗਾ ਮੈਂ, ਤੇਰੀ ਨਾ ਸੇਵਾ ਕਰਨੀ ਪਊ ਹੁਣ ਮੈਨੂੰ। ਵਿਗੜੇ ਪਏ ਤੇਰੇ ਲੱਛਣ। ਮੈਂ ਕਹੀ ਜਾਂਦਾ ਵੀ ਕਿਉਂ ਹੱਥ ਚੱਕਣਾ, ਕਿਉਂ ਹੱਥ ਚੱਕਣਾ, ਕਿਉਂ ਹੱਥ ਚੱਕਣਾ। ਜਿਹੜੀਆਂ ਬਹਿਬਤਾਂ ਤੂੰ ਕਰਦੀ ਫਿਰਦੀ ਨਾ, ਮਿੰਟੋ ਮਿੰਟ ਹੀ ਸੁਧਾਰ ਦੂੰ ਮੈਂ ਇਹ।
ਨਾ ਹੁਣ ਮੈਂ ਕੀ ਕਰਤਾ?
ਕਰ ਦੂਗੀ ਸਾਰਾ ਕੁਝ ਤੂੰ ਆ, ਕਿਹਾ ਹੋਣਾ ਉਹਨੇ ਸਿਆਣੇ ਬਣੇ ਨੇ, ਮੈਨੂੰ ਪਤਾ ਤਾਂ ਨਹੀਂ ਦੱਸਿਆ।
ਨਾ ਫਿਰ ਪੁੱਛ ਲੈਂਦਾ ਉਹਨੂੰ, ਤੇਰੇ ਮੂੰਹ ਸੀਗਾ ਨਾ ਨਾਲ, ਤੇਰਾ ਤਾਂ ਪਿਓ ਹੈਗਾ।
ਉਹ ਮੈਨੂੰ ਪਤਾ, ਉਹਨੂੰ ਪਤਾ ਲੱਗ ਗਿਆ ਵੀ ਇਹਦੀ ਸੇਵਾ ਹੋ ਜਾਊਗੀ, ਉਹਨੇ ਤਾਂ ਨਹੀਂ ਕੁਝ ਕਿਹਾ।
ਵੱਡਾ ਅੰਤਰਜਾਮੀ, ਸੇਵਾ ਕਰਨ ਵਾਲਾ ਤੂੰ ਹੀ ਜੰਮਿਆਗਾ। ਜੇ ਮੇਰਾ ਭਰਾ ਆ ਗਿਆ ਨਾ ਸੇਵਾ ਕਰਨ ਤੇਰੀ, ਤੇ ਤਾਂ ਕਮਰੇ ਚੋਂ ਨਹੀਂ ਨਿਕਲਿਆ ਜਾਣਾ। ਕੰਮ ਤੇ ਜਾਣਾ ਤਾਂ ਦੂਰ ਦੀ ਗੱਲ, ਬਾਥਰੂਮ ਜਾਣ ਨੂੰ ਵੀ ਤਰਸੇਗਾ। ਮਾਰਦਾ ਗੱਲਾਂ, ਤੂੰ ਹੀ ਸੇਵਾ ਕਰਨ ਜਾਣਦਾਗਾ। ਕਦੇ ਮੇਰੇ ਭਰਾ ਦੇ ਮੱਥੇ ਲੱਗ ਕੇ ਵੇਖੀ। ਬੋਲ ਹੁਣ, ਹੁਣ ਆਵਾਜ਼ ਨਹੀਂ ਨਿਕਲਦੀ। ਮੇਰੇ ਭਰਾ ਨਾਲ ਮੱਥਾ ਲਾਈ, ਲੱਗੂ ਤੈਨੂੰ ਸੇਕ। ਬਾਹਲਾ ਸਿਆਣਾ। ਮੈਥੋਂ ਵੀ ਨਹੀਂ ਪੱਕਦੀ ਰੋਟੀ, ਪਕਾਓ ਤੇ ਖਾਓ ਆਪਦੀ। ਚਲ ਇੱਕ ਵਾਰੀ ਵੀਰੇ ਨੂੰ ਹੋਰ ਫੋਨ ਕਰਕੇ ਵੇਖ ਲੈਨੀ ਆ, ਇਹ ਚੱਕ ਲਿਆ।
ਵੀਰਾ ਫੋਨ ਕਿਉਂ ਨਹੀਂ ਚੱਕਦਾ? ਹਾਏ ਰੱਬਾ, ਪਤਾ ਨਹੀਂ ਕੀ ਗੱਲ ਹੋ ਗਈ। ਵੀਰੇ ਨੇ ਤਾਂ ਐਂ ਕਦੇ ਕੀਤਾ ਹੀ ਨਹੀਂ ਹੈਗਾ ਮੇਰੇ ਨਾਲ। ਚੱਲ ਭਾਬੀ ਵਾਲਾ ਲਾ ਕੇ ਦੇਖਦੀ ਆ। ਹੈਂ, ਭਾਬੀ ਨੇ ਤਾਂ ਫੋਨ ਹੀ ਕੱਟਤਾ ਮੂਹਰੋਂ। ਲੈ ਵੀਰਾ ਕਿੰਨੇ ਦਿਨ ਹੋ ਗਏ ਕਹੀ ਜਾਂਦਾ ਸੀ ਮੈਂ ਆਉਂਗਾ ਆਉਂਗਾ। ਚੱਲ ਮੈਂ ਇਦਾਂ ਕਰਦੀ ਆ, ਕਈ ਵਾਰ ਨਾ ਕੋਈ ਢਿੱਲ ਮੱਸ ਹੋ ਜਾਂਦੀ ਹੈਗੀ, ਕੋਈ ਪ੍ਰੋਬਲਮ ਨਾ ਹੋਵੇ। ਕੱਪੜੇ ਤਾਂ ਮੈਂ ਆਉਂਦੀ ਹੋਈ ਵੀ ਖਰੀਦ ਲੂੰਗੀ, ਪਹਿਲਾਂ ਮੈਂ ਪਿੰਡ ਹੀ ਜਾ ਆਉਣੀ ਆ। ਹਾਂ, ਐਂ ਕਰੂੰਗੀ, ਆਉਂਦੀ ਹੋਈ ਕੱਪੜੇ ਖਰੀਦ ਲੂੰ, ਪਹਿਲਾਂ ਪਿੰਡ ਗੇੜਾ ਕੱਢੂੰਗੀ।
ਲੈ,
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ੍ਰੀ ਅਕਾਲ। ਤੂੰ ਇੱਧਰ ਕਿੱਧਰ?
ਭਾਬੀ, ਮੈਂ ਤੁਹਾਨੂੰ ਮਿਲਣ ਆਈ ਆ, ਤੁਸੀਂ ਕਿੱਥੇ ਚੱਲੇ ਸੀ?
ਮੈਂ ਤਾਂ ਇੱਧਰ ਹੀ ਆਂਦੀ ਸੀਗੀ, ਜਾ ਕੇ ਆਉਂਦੀ ਸੀਗੀ। ਤੇ ਹੁਣ ਤੂੰ ਕੀ ਲੈਣ ਆਈ ਆ?
ਅਕੇ ਕੀ ਲੈਣ ਆਈ ਆ? ਭਾਬੀ, ਮੈਂ ਤੁਹਾਨੂੰ ਇੰਨੇ ਫੋਨ ਕਰੀ ਜਾਂਦੀ ਆਂ, ਤੂੰ ਕੱਟੀ ਜਾਂਦੀ ਆ, ਵੀਰਾ ਚੱਕਦਾ ਨਹੀਂ, ਕੀ ਗੱਲ?
ਵੀਰਾ ਤਾਂ ਕੰਮ ਕੁੰਮ ਕਰਦਾਗਾ ਤਾਂ ਨਹੀਂ ਚੱਕਦਾਗਾ। ਤੇ ਹੋਰ?
ਹੋਰ ਤਾਂ ਭਾਬੀ ਠੀਕ ਆ, ਮੈਂ ਸੋਚਿਆ ਕਿਤੇ ਨਾ ਕੋਈ ਢਿੱਲ ਮੱਠ ਨਾ ਹੋ ਗਈ ਹੋਵੇ, ਮੈਂ ਤਾਂ ਤਾਂ ਆਈ ਭੱਜੀ ਭੱਜੀ।
ਜ਼ਰੂਰੀ ਆ ਕੋਈ ਤੈਨੂੰ ਹੀ ਦੱਸਾਂਗੇ ਢਿੱਲ ਮੱਠ ਸੀ? ਹੈਂ? ਤੇ ਦੱਸ ਤੂੰ ਕੀ ਲੈਣ ਆਈ ਆ? ਪਹਿਲਾਂ ਤੇਰੇ ਵਿਆਹ ਤੇ ਇੰਨਾ ਖਰਚਾ ਲਾਤਾ, ਤੂੰ ਟਿਕੀ ਦਾ ਨੀਗਾ, ਟਿਕ ਜਾ ਘਰੇ।
ਲੈ ਕੀ ਗੱਲ ਹੋ ਗਈ ਭਾਬੀ, ਮੇਰੇ ਪੇਕਿਆਂ ਦਾ ਘਰ ਆ, ਮੈਂ ਆਉਣਾ ਹੀ ਆਗਾ।
ਪੇਕਿਆਂ ਦਾ ਘਰ ਤਾਂ ਹੈਗਾ, ਹੁਣ ਤੇਰੇ ਪੇਕੇ ਜਿੰਨਾ ਚਿਰ ਤੇਰਾ ਮਾਂ ਪਿਓ ਸੀ ਓਨਾ ਚਿਰ ਹੀ ਤੇਰੇ ਪੇਕੇ ਆ। ਹੁਣ ਤਾਂ ਸਾਡੀ ਆਪਦੀ ਮਰਜ਼ੀ ਚੱਲਦੀ ਆ। ਪਹਿਲਾਂ ਬਥੇਰਾ ਥੱਬਾ, ਪਹਿਲਾਂ ਤੇਰੇ ਭਰਾ ਨੇ ਥੱਬਾ ਰੁਪਈਆਂ ਦਾ ਲਾਤਾ, ਤੂੰ ਤਾਂ ਤੀਜੇ ਦਿਨ ਆ ਜਾਂਦੀ ਆ, ਝੋਲਾ ਚੱਕ ਲੈਨੀ ਆ, ਤੀਜੇ ਦਿਨ ਆ ਜਾਂਦੀ, ਝੋਲਾ ਭਰ ਕੇ ਲੈ ਜਾਂਦੀ ਆ।
ਨਾ ਨਾ ਭਾਬੀ, ਐਂ ਕਾਹਤੋਂ ਬੋਲੀ ਜਾਨੀ ਆ? ਦੇਖੀ ਇੱਥੇ ਕੋਈ ਦੇਖ ਲੂਗਾ। ਆਜਾ ਆਪਾਂ ਅੰਦਰ ਬਹਿ ਕੇ ਗੱਲ ਕਰਦੇ ਆਂ।
ਦੇਖੀ ਜਾਵੇ ਅੜੀਏ, ਕੋਈ ਨੀ, ਮੈਂ ਤਾਂ ਅੰਦਰ ਚੱਲੀ ਆ ਹੁਣ। ਪਹਿਲਾਂ ਦਾ ਪਹਿਲਾਂ ਸਾਰਾ ਤੈਨੂੰ ਇੰਨਾ ਕੁਛ ਦਿੱਤਾ।
ਭਾਬੀ, ਉਹ ਤਾਂ ਠੀਕ ਆ, ਮੇਰੇ ਘਰੇ ਕਿਹੜਾ ਕਿਸੇ ਚੀਜ਼ ਦਾ ਘਾਟਾ ਹੈਗਾ?
ਤੇ ਉਹ ਸਾਡੇ ਹੀ ਐੜੇ ਦਿੱਤੇ ਵੇ ਤੈਨੂੰ, ਉਹ ਕਿਹੜਾ ਕਿਸੇ ਨੇ ਦਿੱਤੇ ਸੀਗੇ?
ਨਾ ਭਾਬੀ, ਹੁਣ ਮੇਰਾ ਇਸ ਘਰ ਤੇ ਕੋਈ ਹੱਕ ਨਹੀਂ ਹੈਗਾ?
ਬਈ ਜਿੰਨਾ ਚਿਰ ਤੇਰੀ ਮਾਂ ਜਿਉਂਦੀ ਸੀ ਓਨਾ ਚਿਰ ਸੀ, ਹੁਣ ਤਾਂ ਸਾਡੀ ਮਰਜ਼ੀ ਦਾ ਕੰਮ ਆ। ਸਾਡਾ ਤਾਂ ਜੀ ਕਰੂ ਅਸੀਂ ਤਾਂ ਵੜਨ ਦੇਵਾਂਗੇ, ਨਹੀਂ ਵੜਨ ਨਹੀਂ ਦਿੰਦੇ।
ਨਾ। ਭਾਬੀ।
ਤੂੰ ਕਿੰਨਾ ਕੁ ਜਾਨੀ ਆ ਦੀ ਨਨਾਣ ਕੋਲੇ, ਜਾਣ ਦਿੰਨੀ ਆ?
ਭਾਬੀ, ਉਹ ਗੱਲ ਛੱਡ, ਉਹ ਤਾਂ ਸਾਰਾ ਘਰ ਢੋਈ ਜਾਂਦੀ ਹੈਗੀ, ਉਹਦੇ ਕੋਲ ਤਾਂ ਮੈਂ ਤਾਂ ਨਹੀਂ ਜਾਣ ਦਿੰਦੀ ਹੈਗੀ ਗੀ।
ਤੂੰ ਤਾਂ ਆਪ ਹੀ ਕਰਦੀ ਆ, ਤੇਰੇ ਵੀਰੇ ਤੋਂ ਸਾਰਾ ਕੁਛ ਲੈ ਗਈ, ਮੇਰੀ ਤਾਂ ਸੁਣਦਾ ਹੀ ਨਹੀਂ ਤੇਰਾ ਵੀਰਾ।
ਤਾਂ ਹੀ ਨਹੀਂ ਵੀਰਾ ਮੇਰਾ ਫੋਨ ਚੱਕਦਾ ਹੈਗਾ ਗਾ।
ਮੈਂ ਹੀ ਕਿਹਾ ਉਹਨੂੰ, ਮੈਂ ਕਿਹਾ ਲੋੜ ਨਹੀਂ ਉਹਦਾ ਫੋਨ ਫਾਨ ਚੱਕਣ ਦੀ, ਮੈਂ ਤਾਂ ਆਪ ਕੱਟ ਦਿੰਦੀ ਹੁੰਦੀ ਆ, ਮੈਂ ਹੀ ਨਹੀਂ ਉਹਨੂੰ ਚੱਕਣ ਦਿੰਦੀ ਫੋਨ।
ਨਾ ਭਾਬੀ, ਐ ਨਾ ਕਰ, ਮੇਰੇ ਨਾਲ ਕੌਣ ਆ ਵਰਤਣ ਵਾਲਾ ਤੁਹਾਡੇ ਤੋਂ ਬਿਨਾ?
ਕੋਈ ਹੋਵੇ ਨਾ ਹੋਵੇ, ਨਾ ਵੀ ਸਾਥੋਂ ਤਾਂ ਵਰਤਿਆ ਨਹੀਂ ਜਾਂਦਾ। ਤੂੰ ਤਾਂ ਤੀਜੇ ਦਿਨ ਆ ਜਾਂਦੀ ਆ, ਉਹਦੀ ਪਤਾ ਲੱਗਦਾ ਤੇਰੇ ਵੀਰੇ ਤੋਂ ਪੈਸੇ ਲੈ ਜਾਂਦੀ, ਉਹ ਮੈਨੂੰ ਨੀ ਹਿਸਾਬ ਦਿੰਦਾਗਾ, ਮੈਂ ਉਹਦੇ ਨਾਲ ਲੜਦੀ ਰਹਿ ਜਾਂਦੀ ਆ। ਤੇਰੇ ਪਿੱਛੇ ਮੈਨੂੰ ਉਹਦੇ ਨਾਲ ਲੜਨਾ ਪੈਂਦਾ, ਨਾ ਉਹ ਮੈਨੂੰ ਕੁਛ ਦੱਸਦਾ।
ਨਾ ਨਾ ਭਾਬੀ, ਮੈਂ ਤਾਂ ਵੀਰੇ ਤੋਂ ਜਾਨ ਵਾਰਦੀ ਹੈਗੀ, ਉਹ ਤਾਂ ਧਾਰ ਸੁਧਾਰ ਚੱਲਦਾ ਰਹਿੰਦਾ ਸਾਡਾ। ਜਿੰਨੇ ਕੁ ਪੈਸੇ ਮੈਂ ਵੀਰੇ ਤੋਂ ਲੈਣੀ ਮੈਂ ਮੋੜ ਦਿੰਨੀ ਹੈਗੀ।
ਹੁਣ ਤਾਂ ਕੁਛ ਵੀ ਨਹੀਂ ਆਉਣਾ, ਦੇਖ ਆਉਣਾ ਨਾ ਆਉਣਾ ਤੇਰੀ ਮਰਜ਼ੀ ਆ। ਮੈਂ ਤਾਂ ਚੱਲੀ ਸੀ ਇੱਧਰ, ਮੈਂ ਕਿਹਾ ਚੱਲ ਜਾ ਕੇ ਆਉਣੀ ਆ 10 ਮਿੰਟ ਚਾਚੇ ਕੇ ਘਰੇ। ਚੱਲ ਚੰਗਾ।
ਭਾਬੀ, ਭਾਬੀ। ਡੈਡੀ ਜੀ, ਸਨੀ ਨਹੀਂ ਆਏ ਹਲੇ?
ਸਨੀ ਆਉਣ ਵਾਲਾ ਹੀ ਆ ਪੁੱਤ, ਆਇਆ ਨਹੀਂ ਹਲੇ ਤੱਕ ਤਾਂ। ਕਿਵੇਂ ਸੀ?
ਕੁਛ ਨਹੀਂ ਡੈਡੀ ਜੀ, ਮੈਂ ਐਂ ਕਹਿੰਦੀ ਸੀਗੀ ਵੀ ਆਪਾਂ ਮਿੰਟੂ ਕੇ ਚੱਲ ਕੇ ਆਈਏ ਦੁਕਾਨ ਤੇ, ਭੈਣ ਕੋਲੇ ਜਾਣਾ ਹੋਊ, ਆਪਾਂ ਕੱਪੜੇ ਕੁੱਪੜੇ ਲਿਆਉਣੇ ਆ।
ਮਿੰਟੂ ਕੀ ਦੁਕਾਨ ਤੇ ਭੈਣ ਕੋਲੇ? ਪਹਿਲਾਂ ਮੈਨੂੰ ਐਂ ਦੱਸ ਬਈ, ਆਹ ਸੂਰਜ ਇੱਧਰਲੇ ਪਾਸੇ ਕਦੋਂ ਚੜ੍ਹ ਗਿਆ? ਕਿਤੇ ਇੱਧਰੋਂ ਚੜ੍ਹਦਾ ਹੁੰਦਾ ਸੀਗਾ।
ਤੁਸੀਂ ਸਾਰੀਆਂ ਗੱਲਾਂ ਛੱਡੋ ਬਾਪੂ ਜੀ, ਭੈਣ ਕੋਲੇ ਕਿੱਦੇ ਜਾਣਾਗਾ? ਤੁਸੀਂ ਐਂ ਕਰੋ, ਆਪਾਂ ਨਾ ਬਾਹਰੋਂ ਹੀ ਚੀਜ਼ਾਂ ਲੈ ਲਾਂਗੇ, ਘਰੇ ਤਾਂ ਟਾਈਮ ਲੱਗ ਜੂ। ਮੈਂ ਅੱਜ ਕੱਪੜੇ ਕੁੱਪੜੇ ਲੈ ਆਉਣੀ ਆ।
ਉਹਦੇ ਨਾਲ ਭਾਈ ਮੇਰੀ ਗੱਲ ਹੋ ਗਈ ਕੁੜੀ ਨਾਲ, ਆ ਗੁਰਪੂਰਬ ਅੱਜ, ਇਹ ਲੰਘ ਜਾਣ ਦੇ, ਮੈਂ ਆਪੇ ਹੀ ਜਾ ਆਉਂਗਾ ਪਰਸੋਂ ਤੱਕ, ਐਤਵਾਰ ਤੱਕ।
ਨਹੀਂ ਨਹੀਂ ਡੈਡੀ ਜੀ।
ਹਾਂ।
ਤੁਸੀਂ ਰਹਿਣ ਦਿਓ, ਮੈਂ ਤੇ ਸਨੀ ਚੱਲ ਜਾਂਗੇ, ਅਸੀਂ ਬਾਹਰੋਂ ਹੀ ਚੀਜ਼ ਲੈ ਲਾਂਗੇ ਜਿਹੜੀ ਕੋਈ ਲੈਣੀ ਹੈਗੀ, ਤੇ ਲੀੜਾ ਕੱਪੜਾ ਭੈਣ ਦਾ ਮੈਂ ਅੱਜ ਲੈ ਆਉਂਗੀ।
ਨਹੀਂ ਭਾਈ, ਮੈਨੂੰ ਐਂ ਦੱਸ ਵੀ ਹੁਣ ਤੈਨੂੰ ਆਪਦੀ ਨਣਦ ਦਾ ਕੁਛ ਮੋਹ ਜ਼ਿਆਦਾ ਨਹੀਂ ਆਉਣ ਲੱਗ ਗਿਆ?
ਉਹ ਤਾਂ ਡੈਡੀ
ਉਹਦੇ ਤੂੰ ਮੇਰੀ ਨਾਲ ਸਹੁਰੇ ਕਿੰਨਾ ਲੜੀ ਇੱਥੇ, ਹੈਂ, ਕੀ ਕੁਛ ਤੂੰ ਮੈਨੂੰ ਬੋਲੀ, ਨਾਲੇ ਕਿ ਸਨੀ ਨੂੰ ਨਾ ਦੱਸੀਂ, ਜੇ ਉਹਨੂੰ ਦੱਸਿਆ ਮੈਂ ਪੇਕੇ ਵਗ ਜੂੰ, ਆਪੇ ਰੋਟੀਆਂ ਲਾਹ ਲਿਓ, ਆਪੇ ਖਾ ਲਿਓ।
ਮੈਂ ਮੰਨਦੀ ਹਾਂ ਡੈਡੀ ਜੀ, ਮੇਰੀ ਗਲਤੀ ਆ, ਪਰ ਕਈ ਗੱਲਾਂ ਦਾ ਅਹਿਸਾਸ ਨਾ ਜਦੋਂ ਸਮਾਂ ਲੰਘ ਜਾਂਦਾ ਉਦੋਂ ਹੁੰਦਾ। ਬਸ ਸਾਰੀਆਂ ਗੱਲਾਂ ਛੱਡੋ ਤੁਸੀਂ, ਮੈਂ ਨਾ ਕੱਪੜੇ ਬਦਲ ਕੇ ਲੈ ਕੇ ਆਉਣੀ ਆ ਭੈਣ ਦੇ ਕੱਪੜੇ।
ਮੈਂ ਤੈਨੂੰ ਉਹਦੇ ਵੀ ਪੁੱਤ ਇਹੀ ਗੱਲ ਕਹੀ ਸੀ ਵੀ ਕੁੜੀਆਂ ਨੂੰ ਝਾਕ ਹੁੰਦੀ ਆ ਆਪਦੇ ਮਾਂ ਪਿਓ ਤੱਕ, ਜਿੰਨਾ ਚਿਰ ਮਾਂ ਪਿਓ ਬੈਠਾ ਹੁੰਦਾ ਨਾ, ਕੁੜੀਆਂ ਆਸ ਕਰਦੀਆਂ ਹੀ ਆਪਦੇ ਪੇਕਿਆਂ ਦੀ ਉਨਾ ਚਿਰ।
ਹਾਂਜੀ ਡੈਡੀ ਜੀ।
ਹੈਂ?
ਸਹੀ ਗੱਲ ਆ, ਤੁਸੀਂ ਟੈਨਸ਼ਨ ਨਾ ਲਓ, ਭੈਣ ਨੂੰ ਉਹੀ ਪਿਆਰ ਮਿਲੂਗਾ ਜਿਹੜਾ ਬੇਬੇ ਹੁੰਦੇ ਮਿਲਦਾ ਸੀ।
ਹਾਂ।
ਲੈ ਵੀ ਮਿੱਤਰਾ, ਇਹਦੇ ਭਾਈ ਨੂੰ ਦੱਸ ਕੇ ਨਾ ਕੜਾ ਆ ਗਿਆ ਲੋਟ। ਹੁਣ ਨਹੀਂ ਇਹ ਸਾਰੀ ਉਮਰ ਉਹ ਕਰਦੀ। ਜਿਹੜਾ ਵੀ ਕੋਈ ਦਿਨ ਤਿਉਹਾਰ ਆਇਆ ਕਰੂ ਨਾ, ਪਹਿਲਾਂ ਕਿਹਾ ਕਰੂ, ਸ਼ਨੀ ਚੱਲ ਆਪਾਂ ਭੈਣ ਕੋਲੇ ਚੱਲ ਗਏ। ਆਹ ਸਕੀਮ ਕੰਮ ਕਰ ਗਈ ਆਪਣੀ।
ਹਾਂਜੀ ਦੋਸਤੋ, ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਜੀ।
ਸਤਿ ਸ੍ਰੀ ਅਕਾਲ।
ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਮਿਲੇ ਆ ਕਾਫੀ ਟਾਈਮ ਬਾਅਦ, ਠੀਕ ਹੈ। ਪਹਿਲਾਂ ਤਾਂ ਉਹ ਵੀਡੀਓ ਅਪਲੋਡ ਕਰੀ ਗਏ ਜਿਹੜੀਆਂ ਪੁਰਾਣੀਆਂ ਸੀ ਤੇ
ਕਿਉਂਕਿ ਬਾਪੂ ਬਿਮਾਰ ਹੋ ਗਿਆ ਸੀਗਾ, ਡੇਢ ਮਹੀਨਾ ਬਾਪੂ ਮੰਜੇ ਤੇ ਪਿਆ ਰਿਹਾ ਹੈ। ਤੇ ਇਧਰੋਂ ਸਾਡਾ ਮੇਰਾ ਮੁੰਡਾ ਸੀ ਸ਼ਨੀ, ਉਹ ਵੀ ਬਿਮਾਰ ਹੋ ਗਿਆ ਸੀਗਾ, ਉਹਦੇ ਐਵਰੇਡੀ ਸੈੱਲ ਬਹੁਤ ਡਾਊਨ ਹੋ ਗਈ ਸੀ।
ਹਾਂਜੀ, ਪਹਿਲਾਂ ਤਾਂ ਸਾਡੇ ਵੱਲੋਂ ਸਾਰਿਆਂ ਨੂੰ ਗੁਰਪੁਰਬ ਦੀਆਂ ਬਹੁਤ ਲੱਖ ਲੱਖ ਵਧਾਈਆਂ ਹੋਣ ਜੀ।
ਲੱਖ ਲੱਖ ਵਧਾਈਆਂ।
ਬਾਬਾ ਨਾਨਕ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਸਾਰਿਆਂ ਨੂੰ ਤਰੱਕੀ ਬਖਸ਼ੇ, ਸਾਰਿਆਂ ਦੇ ਕੰਮਾਂ ਕਾਰਾਂ ਵਿੱਚ ਬਰਕਤ ਪਾਵੇ,
ਮਿਹਰ ਭਰਿਆ ਹੱਥ ਰੱਖੇ ਸਿਰ ਤੇ,
ਤੇ ਬਾਬੇ ਨਾਨਕ ਦੀ ਕਿਰਪਾ ਰਵੇ ਸਾਰਿਆਂ ਤੇ। ਹਾਂਜੀ, ਤੇ ਚਲੋ ਅੱਜ ਆਪਾਂ ਵੀ ਗੁਰਪੁਰਬ ਵਾਲੇ ਦਿਨ ਕੰਮ ਸ਼ੁਰੂ ਕੀਤਾ ਗਾ ਤੇ ਚਲੋ ਬਾਬੇ ਦਾ ਓਟ ਆਸਰਾ ਲਿਆ ਤੇ ਬਾਬਾ ਅੱਗੇ ਮਿਹਰ ਕਰੂਗਾ। ਆਪਾਂ ਸੋਹਣੀਆਂ ਸੋਹਣੀਆਂ ਸਟੋਰੀਆਂ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਆਹ ਸਟੋਰੀ ਤੁਸੀਂ ਦੇਖੀ ਆ ਵੀ ਅਕਸਰ ਕੁੜੀਆਂ ਜਦੋਂ ਇੱਕ ਨੂੰਹ ਬਣ ਕੇ ਚਲੀ ਜਾਂਦੀ ਹੈ ਨਾ, ਉਦੋਂ ਉਹਨੂੰ ਇਹ ਹੁੰਦਾ ਗਾ ਵੀ ਸਾਰਾ ਹੀ ਘਰ ਦੇ ਵਿੱਚ ਰਾਜ ਮੇਰਾ ਹੀ ਆ ਤੇ ਇੱਥੋਂ ਵੀ ਜਿਹੜੀ ਧੀ ਆ ਇਸ ਘਰ ਦੀ, ਉਹਦਾ ਹੱਕ ਖਤਮ ਹੋ ਗਿਆ। ਗੱਲ ਇੱਥੇ ਨਹੀਂ ਮੁੱਕਦੀ, ਗੱਲ ਉੱਥੇ ਖਤਮ ਹੁੰਦੀ ਆ ਜਾ ਕੇ ਵੀ ਉਹ ਕਹਿ ਦਿੰਦੀ ਆ ਵੀ ਬਸ ਆਪਣਾ ਤਾਂ ਇਹਦੇ ਨਾਲ ਨਾਤਾ ਹੀ ਟੁੱਟ ਗਿਆ, ਇਹਦਾ ਮਾਂ ਪਿਓ ਮਰ ਗਿਆ, ਆਪਾਂ ਨਹੀਂ ਇਹਦੇ ਜਾਣਾ, ਠੀਕ ਹੈ।
ਸਾਰੀ ਜ਼ਮੀਨ ਜਾਇਦਾਦ ਘਰ-ਬਾਰ ਤੇ ਵੀ ਅਮਲਾ ਫੈਲਾ ਮੇਰਾ ਹੀ ਹੈ।
ਹਾਂਜੀ, ਮੇਰਾ ਹੀ ਆ। ਤੇ ਤੁਸੀਂ ਇਹ ਦੇਖੋ, ਇੱਕ ਘਰ 'ਚ ਇਕੱਠੇ ਖੇਡਦੇ ਆ, ਇਕੱਠੇ ਪੜ੍ਹਦੇ ਆ, ਇਕੱਠੇ ਜਵਾਨ ਹੁੰਦੇ ਆ, ਇੱਕੋ ਮਾਂ ਦੇ ਪੇਟੋਂ ਜੰਮੇ ਹੁੰਦੇ ਆ, ਤੇ ਫਿਰ ਇਹ ਕਿਵੇਂ ਸੋਚ ਲੈਂਦੇ ਆ ਵੀ ਜ਼ਮੀਨ ਤੇ ਕੱਲਾ ਸਾਡਾ ਹੀ ਹੱਕ ਆ? ਠੀਕ ਹੈ, ਧੀਆਂ ਮੰਗਦੀਆਂ ਨਹੀਂ ਵੀ ਸਾਨੂੰ ਜ਼ਮੀਨ ਜਾਇਦਾਦ ਚਾਹੀਦੀ ਆ, ਸਾਨੂੰ ਹਿੱਸਾ ਚਾਹੀਦਾ, ਪਰ ਧੀਆਂ ਨੂੰ ਇੱਕ ਪੇਕਿਆਂ ਦੀ ਆਸ ਹੁੰਦੀ ਆ ਕਿ ਸਾਡਾ ਭਰਾ ਦਿਨ ਤਿਉਹਾਰ ਤੇ ਆਊ ਜਾਂ ਸਾਡਾ ਬਾਪ ਆਊ ਜਾਂ ਸਾਡੀ ਮਾਂ ਆਊ, ਭਰਜਾਈ ਆਊ। ਪਰ ਕਈ ਭਰਜਾਈਆਂ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਪਲੀਜ਼ ਇਹਨੂੰ ਸਮਝਣ ਦੀ ਕੋਸ਼ਿਸ਼ ਕਰਿਓ। ਤੇ ਕਈ ਭਰਜਾਈਆਂ ਐਦਾਂ ਦੀਆਂ ਹੁੰਦੀਆਂ ਨੇ ਕਿ ਸਾਰੇ ਘਰ ਨੂੰ ਪਾੜ ਕੇ ਰੱਖ ਦਿੰਦੀਆਂ ਨੇ, ਠੀਕ ਹੈ। ਤੇ ਤੁਸੀਂ ਇਹ ਨਾ ਸੋਚਿਆ ਕਰੋ ਵੀ ਜੇ ਤੁਸੀਂ ਕਰਤਾ ਤੇ ਤੁਹਾਡੇ ਨਾਲ ਅੱਗੇ ਨਹੀਂ ਹੋਣਾ। ਇੱਕ ਹੱਥ ਕਰ ਲਾ ਤੇ ਦੂਜੇ ਹੱਥ ਭਰ ਲਾ। ਤੇ ਕੁਛ ਇਸ ਸਟੋਰੀ ਦੇ ਵਿੱਚ ਵੀ ਇਦਾਂ ਹੀ ਹੋਇਆ, ਠੀਕ ਹੈ ਨਾ, ਵੀ ਨੂੰਹ ਨੂੰ ਸਬਕ ਸਿਖਾਉਣ ਲਈ ਜਾਂ ਉਹਦੇ ਘਰ ਵਾਲੇ ਨੇ ਤੇ ਉਹਦੇ ਬਾਪ ਨੇ ਉਹਦੇ ਭਰਾ ਨੂੰ ਦੱਸਿਆ, ਬਹੁਤ ਹੀ ਭਰਜਾਈ ਨੇ ਵਧੀਆ ਉਹਦੇ ਨਾਲ
ਆਓ ਭਗਤ ਕੀਤੀ ਪੇਕੇ ਗਈ ਦੀ
ਸਲੂਕ ਕੀਤਾ, ਤੁਸੀਂ ਦੇਖਿਆ। ਤੇ ਬਾਅਦ ਵਿੱਚ ਅਕਲ ਆਈ ਵੀ ਹਾਂ ਮੈਂ ਗਲਤ ਕਰ ਰਹੀ ਹਾਂ।
ਜੇ ਵੀ ਤੁਹਾਨੂੰ ਆਸ ਆ ਵੀ ਤੁਹਾਡੇ ਪੇਕਿਆਂ ਤੇ ਤੁਹਾਡੀ ਆਓ ਭਗਤ ਹੋਣੀ ਚਾਹੀਦੀ ਹੈ, ਤੁਹਾਡੀਆਂ ਭਰਜਾਈਆਂ ਤੁਹਾਨੂੰ ਰੋਟੀ ਪਾਣੀ ਥਾਲਾਂ ਚ ਲਾ ਕੇ ਦੇਣ, ਤੇ ਤੁਹਾਡਾ ਵੀ ਹੱਕ ਆ ਕਿ ਤੁਸੀਂ ਵੀ ਆਪਦੀਆਂ ਨਣਾਨਾਂ ਦੀ ਉਵੇਂ ਸੇਵਾ ਕਰੋ, ਠੀਕ ਆ? ਅੱਜ ਕੱਲ ਔਰਤ ਹੀ ਔਰਤ ਦੀ ਵੈਰੀ ਬਣੀ ਬੈਠੀ ਆ। ਭੈਣਾਂ ਤੇ ਭੈਣਾਂ ਵਿੱਚ, ਨਣਾਨ ਤੇ ਭਰਜਾਈ ਵਿੱਚ ਫਰਕ ਨਹੀਂ ਹੋਣਾ ਚਾਹੀਦਾ, ਠੀਕ ਹੈ ਨਾ? ਜੇ ਭੈਣਾਂ ਬਣਾ ਕੇ ਚੱਲਾਂਗੇ, ਦੁੱਖ ਸੁੱਖ ਸਾਂਝੇ ਕਰਾਂਗੇ ਤੇ ਠੀਕ ਆ, ਨਣਾਨਾਂ ਵੀ ਹਾਂ, ਨਣਾਨਾਂ ਵੀ ਭੈਣਾਂ ਤੋਂ ਘੱਟ ਨਹੀਂ ਹੁੰਦੀਆਂ, ਭਰਜਾਈਆਂ ਵੀ ਭੈਣਾਂ ਤੋਂ ਘੱਟ ਨਹੀਂ ਹੁੰਦੀਆਂ, ਠੀਕ ਆ?
ਫੇਰ ਹੀ ਅਗਲਾ ਮੂਹਰੋਂ ਭੈਣ ਸਮਝੂ।
ਇਹ ਇੱਥੇ ਇੱਕ ਵਾਰ ਆਏ ਆ ਜ਼ਿੰਦਗੀ 'ਚ ਆਪਾਂ, ਹਨਾ, ਦੁਬਾਰਾ ਆਪਾਂ ਕਦੇ ਨਹੀਂ ਮਿਲਣਾ। ਨਾ ਹੀ ਕਿਸੇ ਨੇ ਭੈਣ ਭਾਈ ਬਣਨਾ ਤੇ ਨਾ ਹੀ ਭਰਾ ਭਰਜਾਈ ਬਣਨਾ, ਨਾ ਹੀ ਨਣਾਨਾਂ ਬਣਨਾ। ਇਸ ਕਰਕੇ ਖੁੱਲ੍ਹ ਕੇ ਜ਼ਿੰਦਗੀ ਜਿਉ। ਆਪਾਂ ਨੂੰ ਵੀ ਪਤਾ ਵੀ ਆਪਾਂ ਕੁਛ ਨਹੀਂ ਨਾਲ ਲੈ ਕੇ ਜਾਣਾ ਤੇ ਕਫਨ ਵੀ ਆਪਣੀ ਪਸੰਦ ਦਾ ਆਪਾਂ ਨੂੰ ਨਹੀਂ ਮਿਲਣਾ। ਇਸ ਕਰਕੇ ਆ ਭੇਦਭਾਵ ਕਰਨੇ ਛੱਡੋ, ਖੁਸ਼ ਰਹੋ, ਆਬਾਦ ਰਹੋ।
ਰਲ ਮਿਲ ਕੇ ਰਿਹਾ ਕਰੋ।
ਧੰਨਵਾਦ ਜੀ। ਕੀ ਆ, ਬਾਜਾਂ ਮਾਰੀ ਜਾਂਦੇ ਹੋ?
ਗੱਲ ਸੁਣ ਮੇਰੀ ਇੱਧਰ। ਹੋਰ ਯਾਰ, ਉਹੀ ਮੈਂ ਉਹੀ ਦੱਸਾਂ?
ਮੈਂ ਕੀ ਕਰਤਾ? ਮੇਰੀ ਗੱਲ ਸੁਣ ਲੈ ਸਨੀ, ਠੀਕ ਹੈ ਨਾ? ਜੇ ਤਾਂ ਤੈਨੂੰ ਬਾਪੂ ਨੇ ਕੁਛ ਕਿਹਾਗਾ ਤਾਂ ਉਹਨੂੰ ਬਹਿ ਕੇ ਪੁੱਛ ਲੈ।
ਆ ਨਾ ਉਂਗਲ ਜੀ ਨਾ ਕਰਿਆ ਕਰ, ਥੱਲੇ ਕਰਕੇ ਗੱਲ ਕਰਿਆ ਕਰ ਮੇਰੇ ਨਾਲ, ਬੰਦਾ ਤੇਰਾ ਮੈਂ। ਓ ਯਾਰ, ਯਾਰ ਕੀ ਯਾਰ। ਹੋ ਹੋ, ਕਿਉਂ ਬਾਪੂ?
ਆ ਜਾ ਪੁੱਤ।
ਆ ਗਿਆ।
ਮੈਂ ਬੜੇ ਹੱਥਾਂ ਜਾ ਕਰਿਆ ਅੱਜ।
ਉਹੀ ਆਥਣ ਤਾਂ ਹੋ ਗਿਆ। ਖਾ ਲਈ ਰੋਟੀ ਰੂਟੀ ਤੂੰ?
ਹਾਂ, ਰੋਟੀ ਖਾ ਲਈ।
ਚੱਲ ਚੰਗਾ ਹੋਇਆ।
ਤੇ ਇੱਕ ਮੈਂ ਯਾਰ ਤੈਨੂੰ
ਹਾਂਜੀ ਦੋਸਤੋ, ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਜੀ।
ਸਤਿ ਸ੍ਰੀ ਅਕਾਲ।
ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਮਿਲੇ ਆ ਕਾਫੀ ਟਾਈਮ ਬਾਅਦ, ਠੀਕ ਹੈ। ਪਹਿਲਾਂ ਤਾਂ ਉਹ ਵੀਡੀਓ ਅਪਲੋਡ ਕਰੀ ਗਏ ਜਿਹੜੀਆਂ ਪੁਰਾਣੀਆਂ ਸੀ ਤੇ
ਕਿਉਂਕਿ ਬਾਪੂ ਬਿਮਾਰ ਹੋ ਗਿਆ ਸੀਗਾ। ਡੇਢ ਮਹੀਨਾ ਬਾਪੂ ਮੰਜੇ ਤੇ ਪਿਆ ਰਿਹਾ ਹੈ। ਤੇ ਇਧਰੋਂ ਸਾਡਾ ਮੇਰਾ ਮੁੰਡਾ ਸੀ ਸ਼ਨੀ, ਉਹ ਵੀ ਬਿਮਾਰ ਹੋ ਗਿਆ ਸੀਗਾ।
ਹਾਂਜੀ।
ਉਹਦੇ ਐਵਰੇਜ ਸੈੱਲ ਬਹੁਤ ਡਾਊਨ ਹੋ ਗਈ ਸੀ।
ਹਾਂਜੀ, ਪਹਿਲਾਂ ਤਾਂ ਸਾਡੇ ਵੱਲੋਂ ਸਾਰਿਆਂ ਨੂੰ ਗੁਰਪੁਰਬ ਦੀਆਂ ਬਹੁਤ ਲੱਖ ਲੱਖ ਵਧਾਈਆਂ ਹੋਣ ਜੀ।
ਲੱਖ ਲੱਖ ਵਧਾਈਆਂ।
ਬਾਬਾ ਨਾਨਕ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਸਾਰਿਆਂ ਨੂੰ ਤਰੱਕੀ ਬਖਸ਼ੇ, ਸਾਰਿਆਂ ਦੇ ਕੰਮਾਂ ਕਾਰਾਂ ਵਿੱਚ ਬਰਕਤ ਪਾਵੇ,
ਮਿਹਰ ਭਰਿਆ ਹੱਥ ਰੱਖੇ ਸਿਰ ਤੇ।
ਤੇ ਬਾਬੇ ਨਾਨਕ ਦੀ ਕਿਰਪਾ ਰਵੇ ਸਾਰਿਆਂ ਤੇ। ਹਾਂਜੀ, ਤੇ ਚਲੋ ਅੱਜ ਆਪਾਂ ਵੀ ਗੁਰਪੁਰਬ ਵਾਲੇ ਦਿਨ ਕੰਮ ਸ਼ੁਰੂ ਕੀਤਾਗਾ ਤੇ ਚਲੋ ਬਾਬੇ ਦਾ ਓਟ ਆਸਰਾ ਲਿਆ ਤੇ ਬਾਬਾ ਅੱਗੇ ਮਿਹਰ ਕਰੂਗਾ। ਆਪਾਂ ਸੋਹਣੀਆਂ ਸੋਹਣੀਆਂ ਸਟੋਰੀਆਂ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਆਹ ਸਟੋਰੀ ਤੁਸੀਂ ਦੇਖੀ ਆ ਵੀ ਅਕਸਰ ਕੁੜੀਆਂ ਜਦੋਂ ਇੱਕ ਨੂੰਹ ਬਣ ਕੇ ਚਲੀ ਜਾਂਦੀ ਹੈ ਨਾ, ਉਦੋਂ ਉਹਨੂੰ ਇਹ ਹੁੰਦਾਗਾ ਵੀ ਸਾਰਾ ਹੀ ਘਰ ਦੇ ਵਿੱਚ ਰਾਜ ਮੇਰਾ ਹੀ ਆ ਤੇ ਇੱਥੋਂ ਵੀ ਜਿਹੜੀ ਧੀ ਆ ਇਸ ਘਰ ਦੀ, ਉਹਦਾ ਹੱਕ ਖਤਮ ਹੋ ਗਿਆ।
ਗੱਲ ਇੱਥੇ ਨਹੀਂ ਮੁੱਕਦੀ, ਗੱਲ ਉੱਥੇ ਖਤਮ ਹੁੰਦੀ ਆ ਜਾ ਕੇ ਵੀ ਉਹ ਕਹਿ ਦਿੰਦੀ ਆ ਵੀ ਬਸ ਆਪਣਾ ਤਾਂ ਇਹਦੇ ਨਾਲ ਨਾਤਾ ਹੀ ਟੁੱਟ ਗਿਆ, ਇਹਦਾ ਮਾਂ ਪਿਓ ਮਰ ਗਿਆ, ਆਪਾਂ ਨਹੀਂ ਇਹਦੇ ਜਾਣਾ, ਠੀਕ ਹੈ।
ਸਾਰੀ ਜ਼ਮੀਨ ਜਾਇਦਾਦ ਘਰ-ਬਾਰ ਤੇ ਵੀ ਅਮਲਾ ਫੈਲਾ ਮੇਰਾ ਹੀ ਹੈ।
ਹਾਂਜੀ, ਮੇਰਾ ਹੀ ਆ। ਤੇ ਤੁਸੀਂ ਇਹ ਦੇਖੋ, ਇੱਕ ਘਰ 'ਚ ਇਕੱਠੇ ਖੇਡਦੇ ਆ, ਇਕੱਠੇ ਪੜ੍ਹਦੇ ਆ, ਇਕੱਠੇ ਜਵਾਨ ਹੁੰਦੇ ਆ, ਇੱਕੋ ਮਾਂ ਦੇ ਪੇਟੋਂ ਜੰਮੇ ਹੁੰਦੇ ਆ, ਤੇ ਫਿਰ ਇਹ ਕਿਵੇਂ ਸੋਚ ਲੈਂਦੇ ਆ ਵੀ ਜ਼ਮੀਨ ਤੇ ਕੱਲਾ ਸਾਡਾ ਹੀ ਹੱਕ ਆ? ਠੀਕ ਹੈ, ਧੀਆਂ ਮੰਗਦੀਆਂ ਨਹੀਂ ਵੀ ਸਾਨੂੰ ਜ਼ਮੀਨ ਜਾਇਦਾਦ ਚਾਹੀਦੀ ਆ, ਸਾਨੂੰ ਹਿੱਸਾ ਚਾਹੀਦਾ, ਪਰ ਧੀਆਂ ਨੂੰ ਇੱਕ ਪੇਕਿਆਂ ਦੀ ਆਸ ਹੁੰਦੀ ਆ ਕਿ ਸਾਡਾ ਭਰਾ ਦਿਨ ਤਿਉਹਾਰ ਤੇ ਆਊ ਜਾਂ ਸਾਡਾ ਬਾਪ ਆਊ ਜਾਂ ਸਾਡੀ ਮਾਂ ਆਊ, ਭਰਜਾਈ ਆਊ। ਪਰ ਕਈ ਭਰਜਾਈਆਂ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਪਲੀਜ਼ ਇਹਨੂੰ ਸਮਝਣ ਦੀ ਕੋਸ਼ਿਸ਼ ਕਰਿਓ। ਤੇ ਕਈ ਭਰਜਾਈਆਂ ਐਦਾਂ ਦੀਆਂ ਹੁੰਦੀਆਂ ਨੇ ਕਿ ਸਾਰੇ ਘਰ ਨੂੰ ਪਾੜ ਕੇ ਰੱਖ ਦਿੰਦੀਆਂ ਨੇ, ਠੀਕ ਹੈ। ਤੇ ਤੁਸੀਂ ਇਹ ਨਾ ਸੋਚਿਆ ਕਰੋ ਵੀ ਜੇ ਤੁਸੀਂ ਕਰਤਾ ਤੇ ਤੁਹਾਡੇ ਨਾਲ ਅੱਗੇ ਨਹੀਂ ਹੋਣਾ। ਇੱਕ ਹੱਥ ਕਰ ਲਾ ਤੇ ਦੂਜੇ ਹੱਥ ਭਰ ਲਾ। ਤੇ ਕੁਛ ਇਸ ਸਟੋਰੀ ਦੇ ਵਿੱਚ ਵੀ ਇਦਾਂ ਹੀ ਹੋਇਆ, ਠੀਕ ਹੈ ਨਾ, ਵੀ ਨੂੰਹ ਨੂੰ ਸਬਕ ਸਿਖਾਉਣ ਲਈ ਜਾਂ ਉਹਦੇ ਘਰ ਵਾਲੇ ਨੇ ਤੇ ਉਹਦੇ ਬਾਪ ਨੇ ਉਹਦੇ ਭਰਾ ਨੂੰ ਦੱਸਿਆ, ਬਹੁਤ ਹੀ ਭਰਜਾਈ ਨੇ ਵਧੀਆ ਉਹਦੇ ਨਾਲ
ਆਓ ਭਗਤ ਕੀਤੀ ਪੇਕੇ ਗਈ ਦੀ।
ਸਲੂਕ ਕੀਤਾ, ਤੁਸੀਂ ਦੇਖਿਆ। ਤੇ ਬਾਅਦ ਵਿੱਚ ਅਕਲ ਆਈ ਵੀ ਹਾਂ, ਮੈਂ ਗਲਤ ਕਰ ਰਹੀ ਹਾਂ। ਜੇ ਵੀ ਤੁਹਾਨੂੰ ਆਸ ਆ ਵੀ ਤੁਹਾਡੇ ਪੇਕਿਆਂ ਤੇ ਤੁਹਾਡੀ ਆਓ ਭਗਤ ਹੋਣੀ ਚਾਹੀਦੀ ਹੈ, ਤੁਹਾਡੀਆਂ ਭਰਜਾਈਆਂ ਤੁਹਾਨੂੰ ਰੋਟੀ ਪਾਣੀ ਥਾਲਾਂ ਚ ਲਾ ਕੇ ਦੇਣ, ਤੇ ਤੁਹਾਡਾ ਵੀ ਹੱਕ ਆ ਕਿ ਤੁਸੀਂ ਵੀ ਆਪਦੀਆਂ ਨਣਾਨਾਂ ਦੀ ਉਵੇਂ ਸੇਵਾ ਕਰੋ, ਠੀਕ ਆ। ਅੱਜ ਕੱਲ ਔਰਤ ਹੀ ਔਰਤ ਦੀ ਵੈਰੀ ਬਣੀ ਬੈਠੀ ਆ। ਭੈਣਾਂ ਤੇ ਭੈਣਾਂ ਵਿੱਚ, ਨਣਾਨ ਤੇ ਭਰਜਾਈ ਵਿੱਚ ਫਰਕ ਨਹੀਂ ਹੋਣਾ ਚਾਹੀਦਾ, ਠੀਕ ਹੈ ਨਾ। ਜੇ ਭੈਣਾਂ ਬਣਾ ਕੇ ਚੱਲਾਂਗੇ, ਦੁੱਖ ਸੁੱਖ ਸਾਂਝੇ ਕਰਾਂਗੇ ਤੇ ਠੀਕ ਆ, ਨਣਾਨਾਂ ਵੀ ਹਾਂ, ਨਣਾਨਾਂ ਵੀ ਭੈਣਾਂ ਤੋਂ ਘੱਟ ਨਹੀਂ ਹੁੰਦੀਆਂ, ਭਰਜਾਈਆਂ ਵੀ ਭੈਣਾਂ ਤੋਂ ਘੱਟ ਨਹੀਂ ਹੁੰਦੀਆਂ, ਠੀਕ ਆ।
ਫੇਰ ਹੀ ਅਗਲਾ ਮੂਹਰੋਂ ਭੈਣ ਸਮਝੂ।
ਇਹ ਇੱਥੇ ਇੱਕ ਵਾਰ ਆਏ ਆ ਜ਼ਿੰਦਗੀ 'ਚ ਆਪਾਂ, ਹਨਾ, ਦੁਬਾਰਾ ਆਪਾਂ ਕਦੇ ਨਹੀਂ ਮਿਲਣਾ। ਨਾ ਹੀ ਕਿਸੇ ਨੇ ਭੈਣ ਭਾਈ ਬਣਨਾ ਤੇ ਨਾ ਹੀ ਭਰਾ ਭਰਜਾਈ ਬਣਨਾ, ਨਾ ਹੀ ਨਣਾਨਾਂ ਬਣਨਾ। ਇਸ ਕਰਕੇ ਖੁੱਲ੍ਹ ਕੇ ਜ਼ਿੰਦਗੀ ਜਿਉ। ਆਪਾਂ ਨੂੰ ਵੀ ਪਤਾ ਵੀ ਆਪਾਂ ਕੁਛ ਨਹੀਂ ਨਾਲ ਲੈ ਕੇ ਜਾਣਾ ਤੇ ਕਫਨ ਵੀ ਆਪਣੀ ਪਸੰਦ ਦਾ ਆਪਾਂ ਨੂੰ ਨਹੀਂ ਮਿਲਣਾ। ਇਸ ਕਰਕੇ ਆ ਭੇਦਭਾਵ ਕਰਨੇ ਛੱਡੋ, ਖੁਸ਼ ਰਹੋ, ਆਬਾਦ ਰਹੋ, ਧੰਨਵਾਦ ਜੀ।
ਰਲ ਮਿਲ ਕੇ ਰਿਹਾ ਕਰੋ।